ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ।
ਬਹੁਤ ਧੰਨਵਾਦ ਜੀ। ਭਾਸਕਰ ਸਾਹਿਬ, ਪੰਜਾਬ 'ਚ ਸਮੇਂ-ਸਮੇਂ ਤੇ ਵੱਖ-ਵੱਖ ਪੋਲੀਟੀਕਲ ਲੀਡਰ ਇੱਕ ਦੂਸਰੇ ਨਾਲ ਸਿਆਸੀ ਤੌਰ ਤੇ ਭਿੜਦੇ ਰਹੇ ਨੇ। ਸਾਨੂੰ ਉਹ ਦੌਰ ਯਾਦ ਹੈ ਜਦੋਂ ਕੈਪਟਨ ਅਮਰਿੰਦਰ ਤੇ ਪ੍ਰਕਾਸ਼ ਸਿੰਘ ਬਾਦਲ ਦੇ ਵਿਚਾਲੇ ਗਹਿਗੱਚ ਸਿਆਸੀ ਲੜਾਈ ਹੁੰਦੀ ਸੀ ਤੇ ਮਾਮਲਾ ਅਦਾਲਤਾਂ ਦੇ ਵਿੱਚ ਵੀ ਮਾਨਹਾਨੀ ਦੇ ਰੂਪ 'ਚ ਜਾਂਦਾ ਸੀ। ਔਰ ਉਹ ਵੀ ਦੌਰ ਯਾਦ ਹੈ ਜਦੋਂ ਪ੍ਰਕਾਸ਼ ਸਿੰਘ ਬਾਦਲਾਂ ਤੇ ਕੈਪਟਨ ਦੀ ਸਰਕਾਰ ਨੇ ਕੇਸ ਦਰਜ ਕੀਤੇ ਔਰ ਫਿਰ ਕੈਪਟਨ ਅਮਰਿੰਦਰ ਤੇ ਵੀ ਸਿਟੀ ਸੈਂਟਰ ਦੇ ਮਾਮਲੇ ਤੇ ਕੇਸ ਦਰਜ ਹੋਏ। ਉਹ ਵੀ ਸਾਨੂੰ ਦੌਰ ਯਾਦ ਹੈ ਜਦੋਂ bikram majithia ਤੇ ਨਵਜੋਤ ਸਿੰਘ ਸਿੱਧੂ ਦੇ ਵਿਚਾਲੇ ਸਿੱਧੀ ਸਿਆਸੀ ਲੜਾਈ ਸੀ ਔਰ ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਦੀ ਬਹਿਸ ਔਰ ਉਹਨਾਂ ਦੀ ਤਕਰਾਰ ਖੂਬ ਸੁਰਖੀਆਂ ਬਣੀ ਸੀ। ਸਾਨੂੰ ਇਹ ਵੀ ਯਾਦ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਕਿ ਪਿਛਲੇ ਦਿਨਾਂ 'ਚ ਭਗਵੰਤ ਮਾਨ ਔਰ ਪ੍ਰਤਾਪ ਬਾਜਵਾ ਦੇ ਵਿਚਾਲੇ ਕਿਵੇਂ ਸਿਆਸੀ ਯੁੱਧ ਛਿੜਿਆ ਸੀ। ਇਸੇ ਤਰ੍ਹਾਂ ਇਸ ਵਾਰ ਇੱਕ ਵਾਰ ਫਿਰ ਪੰਜਾਬ 'ਚ ਉਸੇ ਤਰ੍ਹਾਂ ਦੀ ਸਾਨੂੰ ਸਿਆਸਤ ਦਿਖ ਰਹੀ ਹੈ। ਇਹ ਸਿਆਸਤ ਹੈ ਨਵੀਂ ਪੀੜ੍ਹੀ ਦੀ, ਇਹ ਸਿਆਸਤ ਹੈ Ravneet ਸਿੰਘ Bittu ਅਤੇ ਰਾਜਾ ਵੜਿੰਗ ਦੇ ਵਿਚਾਲੇ। ਚੋਣਾਂ ਤੋਂ ਠੀਕ ਪਹਿਲਾਂ ਜਦੋਂ Ravneet Bittu ਨੇ ਪਾਸਾ ਬਦਲਿਆ ਔਰ ਕਾਂਗਰਸ ਦੀ ਹਾਈ ਕਮਾਂਡ ਨੇ ਰਾਜਾ ਵੜਿੰਗ ਨੂੰ Ludhiana ਭੇਜਿਆ, ਉਸੇ ਦਿਨ ਤੋਂ Ravneet Bittu ਅਤੇ ਰਾਜਾ ਵੜਿੰਗ ਦੇ ਵਿਚਾਲੇ 36 ਦਾ ਅੰਕੜਾ ਹੈ। ਔਰ ਹੁਣ ਗੱਲ ਇੱਥੋਂ ਤੱਕ ਆ ਗਈ ਹੈ ਕਿ Ravneet Bittu ਕਹਿ ਰਹੇ ਨੇ ਕਿ ਮੈਂ ਹਰ ਹਾਲਤ ਤੇ ਰਾਜਾ ਵੜਿੰਗ ਤੇ ਇਨਕੁਆਇਰੀਆਂ ਖੁਲਵਾਉਣੀਆਂ ਨੇ ਜਾਂ ਮੈਂ ਕਾਰਵਾਈ ਕਰੂੰਗਾ, ਮੈਂ ਕੁਝ ਨਾ ਕੁਝ ਕਰੂੰਗਾ। ਇਹ ਬੜੀ ਇੱਕ ਦਿਲਚਸਪ ਮੋੜ ਤੇ ਪੰਜਾਬ ਦੀ ਸਿਆਸਤ ਆਈ ਹੈ ਜਦੋਂ ਹਾਰਨ ਦੇ ਬਾਵਜੂਦ Ravneet ਸਿੰਘ Bittu ਨੂੰ BJP ਨੇ ਮੰਤਰੀ ਬਣਾਤਾ ਤੇ ਜਦੋਂ Ravneet Bittu ਮੰਤਰੀ ਬਣੇ ਨੇ, ਭਾਵੇਂ ਰਾਜਾ ਵੜਿੰਗ ਨੇ ਇੱਜ਼ਤ ਦੇ ਨਾਲ ਉਹਨਾਂ ਦਾ welcome ਕੀਤਾ, ਪਰ 2-3 ਦਿਨਾਂ ਬਾਅਦ ਇੱਕ ਵਾਰ ਫੇਰ ਤੋਂ ਗੱਲ ਇੱਕ ਦੂਜੇ ਤੇ ਵਾਰ ਪਲਟਵਾਰ ਦੀ ਆ ਗਈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਚਾਹੂੰਗਾ ਕਿ ਤੁਸੀਂ ਇਹਨਾਂ ਦੋਨਾਂ ਦੀ ਸਿਆਸੀ ਲੜਾਈ ਦੇ ਉੱਤੇ ਤੁਹਾਡੇ ਓਪਨਿੰਗ ਕਮੈਂਟਸ ਕੀ ਨੇ। ਆਪਾਂ ਸ਼ੋਅ ਦੇ ਵਿੱਚ ਅੱਗੇ ਭਗਵੰਤ ਮਾਨ ਦਾ ਵੀ ਜ਼ਿਕਰ ਕਰਨਾ ਹੈ ਕਿ ਉਹ Jalandhar ਡੇਰਾ ਕਿਉਂ ਲਾ ਰਹੇ ਨੇ ਔਰ 5 ਜ਼ਿਮਨੀ ਚੋਣਾਂ ਦੇ ਵਿੱਚੋਂ ਕਾਂਗਰਸ ਦੇ ਲਈ ਕਿੰਨੀਆਂ ਜਿੱਤਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ ਜਾਂ 5 ਦੇ ਵਿੱਚੋਂ ਆਮ ਆਦਮੀ ਪਾਰਟੀ ਲਈ ਕਿਹੜੀਆਂ ਸੀਟਾਂ ਨੇ ਜਿਹੜੀਆਂ ਆਸਾਨ ਨੇ, ਕਾਂਗਰਸ ਲਈ ਕਿਹੜੀਆਂ ਆਸਾਨ ਨੇ ਔਰ BJP ਕੀ ਇਹਨਾਂ 5 ਜ਼ਿਮਨੀ ਚੋਣਾਂ ਚੋਂ ਕੋਈ ਸੀਟ ਜਿੱਤਣ ਦੀ ਸਥਿਤੀ 'ਚ ਆ ਸਕਦੀ ਹੈ। ਇੱਕ ਇੱਕ ਕਰਕੇ ਅਸੀਂ ਸਾਰੇ ਸਵਾਲ ਅੱਗੇ ਵਧਾਵਾਂਗੇ। ਭਾਸਕਰ ਸਾਹਿਬ, Ravneet Bittu ਔਰ ਰਾਜਾ ਵੜਿੰਗ ਦਾ ਜਿਹੜਾ ਸਿਆਸੀ ਯੁੱਧ ਹੈ, ਇਹਦੇ ਉੱਪਰ ਤੁਸੀਂ ਕੀ ਕਹੋਗੇ?
ਦੇਖੋ, ਜਦੋਂ ਤੋਂ ਡੱਲਾ ਸਾਹਿਬ Ravneet Bittu ਉਹਨਾਂ ਨੇ ਕਾਂਗਰਸ ਛੱਡ ਕੇ ਭਾਜਪਾ ਜੁਆਇਨ ਕੀਤੀ ਹੈ, ਤਦੋਂ ਤੋਂ ਕਾਂਗਰਸ ਦੇ ਲੀਡਰ ਔਰ ਬਿੱਟੂ ਦੇ ਵਿੱਚ ਇੱਕ ਤਲਖੀ ਜਿਹੀ ਦੇਖੀ ਗਈ ਹੈ। ਤੁਹਾਨੂੰ ਯਾਦ ਹੋਏਗਾ, ਪਹਿਲੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਇਹ ਗੱਲ ਤੱਕ ਕਹਿ ਦਿੱਤੀ ਸੀਗੀ ਕਿ ਬਿੱਟੂ ਕਿਉਂਕਿ 2 ਲੱਖ ਤੋਂ ਹਾਰ ਰਿਹਾ ਸੀ ਤੇ ਅਸੀਂ ਇਹਨੂੰ ਟਿਕਟ ਨਹੀਂ ਦਿੱਤੀ ਸੀ, ਹਾਰ ਦੇ ਡਰ ਦੇ ਕਰਕੇ ਉਹ BJP ਜੁਆਇਨ ਕਰ ਗਿਆ। ਔਰ ਉਸ ਤੋਂ ਬਾਅਦ BJP ਵੱਲੋਂ ਬਿੱਟੂ ਉਹਨਾਂ ਨੇ ਵੀ ਕੁਝ ਜਵਾਬ ਦਿੱਤੇ। ਪ੍ਰਤਾਪ ਸਿੰਘ ਬਾਜਵਾ ਤੇ ਇੱਥੇ ਤੱਕ ਕਹਿ ਗਏ, ਜੇ ਬਿੱਟੂ ਜਿੱਤ ਗਿਆ ਨਾ ਤੇ ਮੈਂ ਸਿਆਸਤ ਛੱਡ ਦੂੰਗਾ। ਚਲੋ, ਉਹਨਾਂ ਦੀ ਸਿਆਸਤ ਨਹੀਂ ਛੱਡੀ ਕਿਉਂਕਿ ਬਿੱਟੂ ਨਹੀਂ ਜਿੱਤਿਆ। ਪਰ ਬਿੱਟੂ ਨੂੰ ਵੱਡਾ ਕਰਨ ਦੀ ਗੱਲ ਜਦ ਅਮਿਤ ਸ਼ਾਹ ਉਹਨਾਂ Ludhiana ਦੀ ਰੈਲੀ ਦੇ ਵਿੱਚ ਕਹਿ ਗਏ ਸੀ ਨਾ ਕਿ ਤੁਸੀਂ ਇਹਨੂੰ ਜਿਤਾਓ, ਮੈਂ ਇਹਨੂੰ ਵੱਡਾ ਆਦਮੀ ਬਣਾ ਦੂੰ। ਹਾਲਾਂਕਿ ਬਿੱਟੂ ਉਹਨਾਂ ਜਿੱਤੇ ਤੇ ਨਹੀਂ, ਪਰ ਵੱਡਾ ਆਦਮੀ ਬਣ ਗਏ। ਕਾਰਨ ਕਿ ਪੰਜਾਬ ਦੇ ਵਿੱਚ ਇੱਕੋ ਹੀ ਇੱਕ ਮੰਤਰੀ ਹੈ ਜਿਹੜੇ ਕੇਂਦਰੀ ਰਾਜ ਮੰਤਰੀ ਦੇ ਤੌਰ ਤੇ ਰੱਖੇ ਗਏ, ਔਰ ਬਿੱਟੂ ਉਹਨਾਂ ਅੱਜ ਪੰਜਾਬ ਦੀ ਸਿਆਸਤ ਦੇ ਵਿੱਚ ਉਸ ਤਰੀਕੇ ਨਾਲ ਵਿਚਰ ਰਹੇ ਨੇ ਜਿਸ ਤਰੀਕੇ ਨਾਲ ਮੋਦੀ ਸ਼ਾਹ ਦਾ ਦਬਦਬਾ 10 ਸਾਲ ਲਗਾਤਾਰ ਕਾਇਮ ਰਿਹਾ। ਹੁਣ ਇਹ ਲੜਾਈ ਦੂਜੇ ਦੌਰ ਦੇ ਵਿੱਚ ਜਾ ਰਹੀ ਹੈ। ਜਦ ਕੈਂਪੇਨ ਚੱਲ ਰਿਹਾ ਸੀਗਾ, ਰਾਜਾ ਵੜਿੰਗ ਉਹਨਾਂ ਨੇ ਵੀ ਬਿੱਟੂ ਉਹਨਾਂ ਦੇ ਬਾਰੇ ਬਹੁਤ ਕੁਝ ਗੱਲ ਕਹੀ, ਔਰ ਜਿਸ ਤਰੀਕੇ ਨਾਲ ਬਿੱਟੂ ਉਹਨਾਂ ਦੇ ਨੋਮੀਨੇਸ਼ਨ ਪੇਪਰ ਫਾਈਲ ਕਰਨ ਦੇ ਟਾਈਮ ਉਹਨਾਂ ਤੋਂ 2 ਕਰੋੜ ਰੁਪਏ ਦੀ ਉਸ ਮਕਾਨ ਦੇ ਕਿਰਾਏ ਦੇ ਰੂਪ ਵਿੱਚ ਮੰਗ ਕੀਤੀ ਗਈ, ਉਹਨਾਂ ਨੇ ਵੀ ਕਾਫੀ ਇਸ ਗੱਲ ਦੇ ਉੱਤੇ ਐਲੀਗੇਸ਼ਨ ਲਾਇਆ ਸੀਗਾ ਕਿ ਇਹਦੇ ਪਿੱਛੇ ਰਾਜਾ ਵੜਿੰਗ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਜਾਣਬੁੱਝ ਕੇ ਉਹਨਾਂ 10 ਸਾਲ ਦਾ ਕਿਰਾਇਆ ਜਿਹੜਾ ਇੰਨਾ ਕੁ ਬਣਦਾ ਸੀ ਉਹ ਪਰ ਮੇਰੇ ਕੋਲੋਂ 2 ਕਰੋੜ ਦੇ ਕਰੀਬ ਮੰਗੇ ਗਏ, ਦਿੱਤੇ ਉਹਨਾਂ ਨੇ। ਪਰ ਉਹ ਕਿਉਂਕਿ ਹਾਰਨ ਤੋਂ ਬਾਵਜੂਦ, ਇੱਕ ਹਾਰਨ ਦੀ ਵੀ ਇੱਕ ਅਜੀਬ ਜਿਹੀ ਸਥਿਤੀ ਹੁੰਦੀ ਹੈ ਹਾਰਨ ਤੋਂ ਬਾਅਦ, ਔਰ ਜੇ ਤੁਹਾਨੂੰ ਕੋਈ ਮੰਤਰੀ ਬਣਾ ਦਿੰਦਾ ਨਾ ਹਾਰਨ ਤੋਂ ਬਾਅਦ, ਤੇ ਫਿਰ ਤੁਸੀਂ ਅਹਿਸਾਨ ਥੱਲੇ ਦਬ ਜਾਂਦੇ ਹੋ। ਔਰ ਅੱਜ ਜੇ Ravneet Bittu ਉਹਨਾਂ ਇਕੱਲੇ ਕੇਂਦਰ ਸਰਕਾਰ ਦੇ ਵਿੱਚ ਪੰਜਾਬ ਦੇ ਰਿਪਰੈਜ਼ੈਂਟੇਟਿਵ ਨੇ, ਫਿਰ ਦਬਕੇ ਤੇ ਮਾਰਨਗੇ, ਔਰ ਦਬਕੇ ਉਹਨਾਂ ਨੇ ਮਾਰਨੇ ਸ਼ੁਰੂ ਕਰਤੇ। ਉਹਨਾਂ ਨੇ ਇਹ ਕਿਹਾ ਕਿ ਰਾਜਾ ਵੜਿੰਗ ਉਹਨਾਂ ਦਾ ਉਹ ਮਾਮਲਾ, ਜਿਸ ਮਾਮਲੇ ਦਾ ਜ਼ਿਕਰ ਅਕਸਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਕਰਦੇ ਨੇ ਕਿ ਉਹ ਜਿਹੜੀ ਬੱਸਾਂ ਦੀ ਬੋਡੀਆਂ ਬਣਾਈ ਸੀਗੀ ਰਾਜਸਥਾਨ ਤੋਂ ਜਦ ਉਹ ਟਰਾਂਸਪੋਰਟ ਮਿਨਿਸਟਰ ਹੁੰਦੇ ਸੀਗੇ ਪੰਜਾਬ ਦੇ, ਔਰ ਉਸ ਤੋਂ ਬਾਅਦ ਹਰੀਸ਼ ਚੌਧਰੀ ਉਹਨਾਂ ਦਾ ਵੀ ਨਾਂ ਉਸ ਸਾਰੀ ਡੀਲ ਦੇ ਵਿੱਚ ਆਇਆ ਸੀਗਾ। ਉਸ ਡੀਲ ਦੇ ਉੱਤੇ ਬਿੱਟੂ ਉਹਨਾਂ ਕਹਿੰਦੇ ਨੇ ਮੈਂ ਇਨਵੈਸਟੀਗੇਸ਼ਨ ਕਰਾਊਂਗਾ, ਪੰਜਾਬ ਸਰਕਾਰ ਤੋਂ ਪੁੱਛੂੰਗਾ ਕਿ ਤੁਸੀਂ ਇਸ ਇਨਵੈਸਟੀਗੇਸ਼ਨ ਨੂੰ ਕਿੱਥੇ ਤੱਕ ਲੈ ਕੇ ਗਏ। ਦੂਜੇ ਪਾਸੇ ਰਾਜਾ ਵੜਿੰਗ ਉਹਨਾਂ ਦੀ ਵੀ ਇਹ ਗੱਲ ਹੈ ਕਿ ਹੁਣ ਮੁੱਖ ਮੰਤਰੀ ਨੂੰ ਦੱਸ ਦੇਣਾ ਚਾਹੀਦਾ ਕਿ ਉਸ ਬੱਸਾਂ ਵਾਲੀ ਗੱਲ ਦੇ ਵਿੱਚ ਉਹਨਾਂ ਦਾ ਕੋਈ ਰੋਲ ਹੈ, ਕੋਈ ਕਸੂਰ ਹੈ ਤੇ ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਕੀਤੀ ਜਾਏ, ਜੇ ਨਹੀਂ ਹੈ ਤੇ ਮੈਨੂੰ ਪਾਕ ਸਾਫ ਯਾਨੀ ਕਲੀਨ ਚਿੱਟ ਦਿੱਤੀ ਜਾਏ। ਇਹ ਮਾਮਲਾ ਕੇਂਦਰ ਸਰਕਾਰ, ਸੂਬੇ ਦੀ ਸਰਕਾਰ ਔਰ ਰਾਜਾ ਵੜਿੰਗ ਉਹਨਾਂ ਦੇ ਵਿੱਚ ਲੱਗਦਾ ਤੇ ਹੈਗਾ, ਪਰ ਦੂਜੇ ਪਾਸੇ ਤੁਸੀਂ ਇਹ ਦੇਖੋ ਕਿ ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਜਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ, ਜਿਹੜੇ ਪੰਜਾਬ ਦੀ ਵਿਜੀਲੈਂਸ ਦੇ ਚੱਕਰਾਂ ਦੇ ਵਿੱਚ ਫਸੇ ਹੋਏ ਸੀ, ਈਡੀ ਦੇ ਵੀ ਗੇੜੇ ਉਹਨਾਂ ਦੇ ਲੱਗਣੇ ਹਜੇ ਸ਼ੁਰੂ ਹੋਣੇ ਹੀ ਸੀਗੇ, ਇਸ ਦੌਰਾਨ ਉਹਨਾਂ ਨੇ ਬਿੱਟੂ ਦੇ ਨਾਲ ਆਪਣੀ ਦੋਸਤੀ ਨਹੀਂ ਤੋੜੀ ਔਰ ਬਿੱਟੂ ਉਹਨਾਂ ਨੇ ਆਸ਼ੂ ਉਹਨਾਂ ਦੇ ਖਿਲਾਫ ਕੋਈ ਵੀ ਇਦਾਂ ਦੀ ਸਟੇਟਮੈਂਟ ਨਹੀਂ ਦਿੱਤੀ ਕਿ ਮੈਂ ਹੁਣ ਖੁਲਾਊਂ, ਮੈਂ ਹੁਣ ਆਹ ਕਰੂੰ, ਕਿਉਂਕਿ ਉਹ ਤੇ ਆਲਰੇਡੀ ਈਡੀ ਦੇ ਅੜਿੰਗੇ ਦੇ ਵਿੱਚ ਆ ਹੀ ਚੁੱਕੇ ਨੇ। ਪਰ ਰਾਜਾ ਵੜਿੰਗ ਉਹਨਾਂ ਨੂੰ ਈਡੀ ਦੇ ਗੇੜੇ ਦੇ ਵਿੱਚ ਲੈਣਾ, ਉਹਦੀ ਤਿਆਰੀਆਂ ਭਾਵੇਂ ਪੰਜਾਬ ਸਰਕਾਰ ਨੇ ਹਜੇ ਅੱਧੀ ਅਧੂਰੀ ਗੱਲ ਕੀਤੀ ਹੈ ਬੱਸਾਂ ਦੀ ਬਾਡੀ ਦੇ ਮਾਮਲੇ 'ਚ, ਪਰ ਹੁਣ Bittu ਉਹਨਾਂ ਇਸ ਗੱਲ ਨੂੰ ਅੱਗੇ ਵਧਾਉਂਦੇ ਜਾ ਰਹੇ ਨੇ। ਇਹ ਦੁਸ਼ਮਣੀ ਕਾਫੀ ਅੱਗੇ ਤੱਕ ਜਾਏਗੀ, ਕਾਰਨ ਦੋਨਾਂ ਦਾ ਖੂਨ ਗਰਮ ਹੈ, ਦੋਨੋਂ ਹੀ ਜਵਾਨ ਨੇ। ਰਾਜਾ ਵੜਿੰਗ ਉਹਨਾਂ ਦੀ ਵੀ ਆਪਣੀ ਵੱਖਰੇ ਤਰੀਕੇ ਦੀ ਰਣਨੀਤੀ ਹੈ ਔਰ ਅਕਸਰ ਉਹ ਵੀ ਦਬਕੇ ਮਾਰਦੇ ਦੇਖੇ ਜਾਂਦੇ ਨੇ। Ravneet Bittu ਉਹਨਾਂ ਤੇ ਪਹਿਲੀ ਵਾਰ ਕੇਂਦਰ ਦੇ ਵਿੱਚ ਰਾਜ ਮੰਤਰੀ ਬਣੇ ਨੇ ਤੇ ਉਹ ਦਬਕੇ ਕਿਉਂ ਨਾ ਮਾਰਨ, ਕਿਉਂਕਿ ਇਕੱਲੇ ਰਿਪਰੈਜ਼ੈਂਟੇਟਿਵ ਨੇ ਕੇਂਦਰ ਸਰਕਾਰ, ਉਹ ਵੀ ਖਾਸ ਕਰਕੇ ਅਮਿਤ ਸ਼ਾਹ ਉਹਨਾਂ ਨਾਲ ਉਹਨਾਂ ਦਾ ਜਿਹੜਾ ਹੌਟਲਾਈਨ ਹੈ ਨਾ, ਸਿੱਧਾ ਰਾਬਤਾ ਹੈ, ਉਹਨੂੰ ਹੁਣ ਪੰਜਾਬ ਦੀ ਰਾਜਨੀਤੀ ਦੇ ਵਿੱਚ ਵੱਖਰੇ ਤੌਰ ਤੇ ਹੁਣ ਦੇਖਿਆ ਜਾ ਰਿਹਾ। ਔਰ Ravneet Bittu ਉਹਨਾਂ ਪਾਵਰਫੁਲ ਹੋ ਗਏ ਨੇ, ਇਹ ਨਾ ਕੇਵਲ BJP ਵਾਲੇ ਮੰਨਦੇ ਨੇ, ਕਾਂਗਰਸ ਵਾਲੇ ਵੀ ਮੰਨਣ ਲੱਗੇ ਨੇ ਤੇ ਪੰਜਾਬ ਦੀ ਸਰਕਾਰ ਵੀ ਮੰਨਣ ਲੱਗੀ ਹੈ। ਤਾਂ ਹੀ ਮੁੱਖ ਮੰਤਰੀ ਹੁਣ ਕਹਿੰਦੇ ਨੇ ਕਿ Bittu ਜੀ ਸਾਡਾ ਆਰਡੀਐਫ ਦਵਾਓ, Bittu ਜੀ ਸਾਡੇ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਵੀ ਦਵਾਓ। ਤੇ ਹੁਣ ਇਹ ਗੱਲਾਂ ਨੈਕਸਟ ਲੈਵਲ ਤੇ ਰਾਜਨੀਤਿਕ ਦੁਸ਼ਮਣੀਆਂ ਦੀ ਵਧਣ ਲੱਗ ਗਈ ਹੈ ਔਰ ਕਿੱਥੇ ਤੱਕ ਜਾਂਦੀ ਹੈ ਆਉਣ ਵਾਲੇ ਟਾਈਮ ਵਿੱਚ, ਜਾਂ ਤੇ ਇਸ ਮੁੱਦੇ ਦੇ ਉੱਤੇ ਸਿਰਫ ਔਰ ਸਿਰਫ ਰਾਜਨੀਤੀ ਹੋਏਗੀ ਜਾਂ ਕੋਈ ਕੱਢਣ ਪਾਉਣ ਨੂੰ ਕੋਈ ਚੀਜ਼ ਹੋਏਗੀ। ਤੇ ਪਰ ਹਾਂ, ਇਹ ਬਿਆਨਬਾਜ਼ੀ, ਇਹ ਤਲਖੀਬਾਜ਼ੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਗਰਮ ਹੋਣ ਵਾਲੀ।
ਬਿਲਕੁਲ ਜੀ, ਤੁਹਾਡਾ ਦ੍ਰਿਸ਼ਟੀਕੋਣ ਬੜਾ ਅਹਿਮ ਰਿਹਾ। ਭਾਸਕਰ ਸਾਹਿਬ, Ravneet Bittu ਦੀ ਔਰ ਵੜਿੰਗ ਦੀ, ਮੈਂ ਦੋਨਾਂ ਦੇ ਬਿਆਨਾਂ ਦੀ ਗੱਲ ਕਰਦਾ। Ravneet Bittu 2-3 ਦਿਨਾਂ ਤੋਂ ਲਗਾਤਾਰ ਇੰਟਰਵਿਊਜ਼ ਦੇ ਰਹੇ ਨੇ। Ravneet Bittu ਕਹਿੰਦੇ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛੂੰਗਾ ਕਿ ਤੁਸੀਂ ਵਿਧਾਨ ਸਭਾ 'ਚ ਵੀ ਕਿਹਾ, ਬੱਸ ਬਾਡੀਆਂ ਦੇ ਮਾਮਲੇ ਦੀ ਗੱਲ ਬਾਹਰ ਵੀ ਕੀਤੀ ਮੰਚਾਂ ਤੇ, ਵੀ ਕੀ ਤੁਸੀਂ ਜਾਂਚ ਕਰਾਓਗੇ? Ravneet Bittu ਕਹਿੰਦੇ ਮੈਂ ਮੁੱਖ ਮੰਤਰੀ ਨੂੰ ਪੁੱਛੂੰਗਾ ਕਿ ਤੁਸੀਂ ਇੱਕ ਪਾਸਾ ਕਰੋ, ਅਗਰ ਤਾਂ ਕੋਈ ਗਲਤੀ ਆ ਉਹਦੇ 'ਚ, ਅਗਰ ਤਾਂ ਕੋਈ ਘਾਟਾ ਪਿਆ, ਉਹ ਤੁਸੀਂ ਸਾਰਵਜਨਿਕ ਕਰੋ ਜਾਂਚ ਕਰਾ ਕੇ, ਨਹੀਂ ਤਾਂ ਤੁਸੀਂ ਇਹ ਕਹੋ ਵੀ ਕੋਈ ਨੁਕਸਾਨ ਨਹੀਂ ਹੋਇਆ, ਰਾਜਸਥਾਨ ਤੋਂ ਜਿਹੜੀਆਂ ਬੱਸ ਬਾਡੀਆਂ ਲੱਗ ਕੇ ਆਈਆਂ ਉਹ ਬਿਲਕੁਲ ਠੀਕ ਹੈ, ਪੰਜਾਬ ਨੂੰ ਕੋਈ ਘਾਟਾ ਨਹੀਂ ਪਿਆ। ਫਿਰ ਕਹਿੰਦੇ ਮੈਂ ਦੇਖੂੰਗਾ ਤੁਹਾਡੇ ਫੈਸਲੇ ਤੋਂ ਬਾਅਦ ਕਿ ਮੈਂ ਅਮਿਤ ਸ਼ਾਹ ਜੀ ਅੱਗੇ ਜਾਂ ਕੇਂਦਰ ਸਰਕਾਰ ਅੱਗੇ ਗੱਲ ਕਿਵੇਂ ਰੱਖਣੀ। ਉਧਰ ਰਾਜਾ ਵੜਿੰਗ ਉਹਨਾਂ ਦਾ ਮੈਂ ਬਿਆਨ ਸੁਣ ਰਿਹਾ ਸੀ ਭਾਸਕਰ ਸਾਹਿਬ, ਰਾਜਾ ਵੜਿੰਗ ਕਹਿੰਦੇ ਕਿ Ravneet Bittu ਜਿਹੜੇ ਪਹਿਲਾਂ ਇਹ ਕਹਿੰਦੇ ਰਹੇ ਕਿ ਮੈਨੂੰ ਰਾਹੁਲ ਗਾਂਧੀ ਕਹਿ ਰਹੇ ਸੀ ਕਿ ਤੁਸੀਂ ਬਲਵੰਤ ਸਿੰਘ ਰਾਜੂਆਣਾ ਦੇ ਮਾਮਲੇ ਦੇ ਵਿੱਚ ਥੋੜੇ ਜਿਹੇ ਨਰਮ ਪਾਓ, ਜਿਵੇਂ ਰਾਹੁਲ ਗਾਂਧੀ ਨੇ ਰਾਜੀਵ ਮਰਡਰ ਕੇਸ ਦੇ ਜਿਹੜੇ ਲੋਕ ਸੀ ਉਹਨਾਂ ਦੇ ਪ੍ਰਤੀ ਨਰਮੀ ਵਰਤੀ, ਤੁਸੀਂ ਵੀ ਪੰਜਾਬ 'ਚ ਬੰਦੀ ਸਿੰਘ ਜਾਂ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਤੇ ਨਰਮ ਰੁਖ ਅਪਣਾਓ। ਤੇ Ravneet Bittu ਕਹਿੰਦੇ ਮੈਂ ਇਸ ਗੱਲ ਦਾ ਵਿਰੋਧ ਕਰਦਾ ਸੀ। ਉਂਝ ਅਮਿਤ ਸ਼ਾਹ Ravneet Bittu ਦੇ ਮੰਚ ਤੇ ਕਹਿ ਕੇ ਗਏ ਕਿ ਅਸੀਂ ਜਿਹੜੇ ਬੇਅੰਤ ਸਿੰਘ ਦੇ ਦੇ ਜ਼ਿੰਮੇਦਾਰ ਨੇ ਬੇਅੰਤ ਸਿੰਘ ਦੇ ਕਤਲ ਦੇ, ਮਰਡਰ ਦੇ, ਅਸੀਂ ਉਹਨਾਂ ਨੂੰ ਰਿਹਾ ਨਹੀਂ ਕਰਾਂਗੇ ਜਾਂ ਅਸੀਂ ਨਹੀਂ ਬਖਸ਼ਾਂਗੇ। ਤੇ ਹੁਣ Ravneet Bittu ਇਹ ਦਾਅਵੇ ਕਰ ਰਹੇ ਨੇ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਅਗਰ ਕੋਈ ਵੀ ਸਰਕਾਰ ਫੈਸਲਾ ਕਰਦੀ ਹੈ ਤੇ ਮੈਂ ਅੜਿੱਕਾ ਨਹੀਂ ਬਣੂੰਗਾ, ਮੈਂ ਕੋਈ ਵਿਰੋਧ ਨਹੀਂ ਕਰੂੰਗਾ। ਹੁਣ ਰਾਜਾ ਵੜਿੰਗ ਇਹ ਕਹਿ ਰਹੇ ਨੇ, ਰਾਜਾ ਵੜਿੰਗ ਦਾ ਜਿਹੜਾ ਤਾਜ਼ਾ ਇਲਜ਼ਾਮ ਆਇਆ ਭਾਸਕਰ ਸਾਹਿਬ, ਰਾਜਾ ਵੜਿੰਗ ਕਹਿੰਦੇ Ravneet Bittu ਹੁਣ ਅਚਾਨਕ ਸੁਰ ਕਿਉਂ ਬਦਲ ਰਹੇ ਨੇ? ਉਹ ਕਹਿੰਦੇ ਕੀ Ravneet Bittu ਨੂੰ ਏਜੰਸੀਆਂ ਨੇ ਕਿਹਾ? ਮਤਲਬ ਉਹ ਇੱਕ ਤਰੀਕੇ ਨਾਲ ਹੀ ਐਲੀਗੇਸ਼ਨ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਕੀ ਉਹ ਏਜੰਸੀਆਂ ਦੀ ਬੋਲੀ ਬੋਲ ਰਹੇ ਨੇ। ਸੋ ਰਾਜਾ ਵੜਿੰਗ ਦੇ ਹੁਣ ਇਸ ਤਰ੍ਹਾਂ ਦੇ ਵੀ ਜਿਹੜੇ ਕਾਊਂਟਰ ਐਲੀਗੇਸ਼ਨ ਨੇ ਉਹ Ravneet Bittu ਤੇ ਆ ਰਹੇ ਨੇ, ਕਿਉਂਕਿ ਦੇਖੋ Ravneet Bittu ਜਿਵੇਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਕਹਿ ਰਹੇ ਨੇ ਕਿ ਉਹ ਬੰਦੀ ਸਿੰਘਾਂ ਦੀ ਰਿਹਾਈ 'ਚ ਕਿਸੇ ਤਰ੍ਹਾਂ ਦਾ ਰੁਕਾਵਟ ਨਹੀਂ ਬਣਨਗੇ ਜਾਂ ਵਿਰੋਧ ਨਹੀਂ ਕਰਨਗੇ, ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਵੀ ਗੱਲ ਕੀਤੀ ਹੈ। ਹੁਣ ਅਮਿਤ ਸ਼ਾਹ ਉਹਨਾਂ ਦਾ ਪਾਰਲੀਮੈਂਟ ਦੇ ਵਿੱਚ ਸਟੈਂਡ ਸੀ, ਬਲਵੰਤ ਸਿੰਘ ਰਾਜੋਆਣਾ ਦਾ ਉਹਨਾਂ ਨੇ ਨਾਂ ਤਾਂ ਨਹੀਂ ਲਿਆ ਪਰ ਇਸ਼ਾਰਾ ਕੀਤਾ ਕਿ ਅਗਰ ਕੋਈ ਵਿਅਕਤੀ ਭਾਰਤੀ ਕਾਨੂੰਨ ਵਿਵਸਥਾ 'ਚ ਭਰੋਸਾ ਨਹੀਂ ਕਰਦਾ, ਕੋਈ ਵਿਅਕਤੀ ਪਸ਼ਚਾਤਾਪ ਨਹੀਂ ਕਰਦਾ, ਮਾਫੀ ਲਈ ਬੇਨਤੀ ਨਹੀਂ ਕਰਦਾ, ਤੇ ਉਹਨੂੰ ਕਿਵੇਂ ਮਾਫ ਕੀਤਾ ਜਾ ਸਕਦਾ ਹੈ? ਹੁਣ ਕੀ ਭਾਰਤੀ ਜਨਤਾ ਪਾਰਟੀ ਆਪਣਾ ਸਟੈਂਡ ਬਦਲੇਗੀ, ਆਪਣਾ ਰਵੱਈਆ ਬਦਲੇਗੀ? ਤੁਹਾਡਾ ਦ੍ਰਿਸ਼ਟੀਕੋਣ ਕੀ ਹੈ ਔਰ ਰਾਜਾ ਵੜਿੰਗ ਦੇ ਤਾਜ਼ਾ ਇਲਜ਼ਾਮ ਔਰ Ravneet Bittu ਦੇ ਤਾਜ਼ਾ ਬਿਆਨ?
ਜਿੱਥੇ ਤੱਕ Ravneet Bittu ਉਹਨਾਂ ਦੀ ਗੱਲ ਕਰੀਏ, ਤੁਸੀਂ ਇਹ ਦੇਖੋ ਕਿ ਜਦੋਂ ਕਾਂਗਰਸ ਦੇ ਵਿੱਚ ਬਤੌਰ ਐਮਪੀ ਸੀਗੇ, 3 ਵਾਰ ਉਹ ਕਾਂਗਰਸ ਦੇ ਵਿੱਚ ਐਮਪੀ ਬਣੇ ਨੇ ਔਰ 15 ਸਾਲ ਦੇ ਵਿੱਚ ਘੱਟ ਤੋਂ ਘੱਟ 8 ਜਾਂ 10 ਵਾਰ ਇਦਾਂ ਦਾ ਮੁੱਦਾ ਆਇਆ ਜਦ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ Bittu ਦੀ ਬਿਆਨਬਾਜ਼ੀ ਆਈ। ਭਾਵੇਂ ਮਾਮਲਾ ਹੋਏ ਅੰਮ੍ਰਿਤਪਾਲ, ਕਿਉਂਕਿ ਅੰਮ੍ਰਿਤਪਾਲ ਜਿਸ ਤਰੀਕੇ ਨਾਲ ਭੱਜਿਆ ਸੀਗਾ ਔਰ ਉਹਨੂੰ ਫੜਨ ਦੇ ਵਿੱਚ ਜਿਸ ਤਰੀਕੇ ਨਾਲ ਦੇਰੀ ਹੋਈ ਜਾਂ ਉਹਨੇ ਬਾਅਦ ਚੋਂ ਸਰੈਂਡਰ ਕੀਤਾ ਜਾਂ ਅਰੈਸਟ ਕੀਤਾ, ਉਸ ਵਕਤ ਵੀ ਬੜੇ ਤੱਤੇ ਬਿਆਨ Ravneet Bittu ਉਹਨਾਂ ਦੇ ਅੰਮ੍ਰਿਤਪਾਲ ਉਹਨਾਂ ਦੇ ਖਿਲਾਫ ਸੀਗੇ ਕਿ ਵੀ ਇਹ ਹੈ ਕੌਣ, ਕਾਫੀ ਕੁਝ ਉਹਨਾਂ ਨੇ ਬੋਲਿਆ ਸੀਗਾ ਰਾਜੋਆਣਾ ਦੇ ਮੁੱਦੇ ਦੇ ਉੱਤੇ ਔਰ ਭੁੱਲਰ ਯਾਨੀ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਰਿਹਾਈ ਦੇ ਮੁੱਦੇ ਦੇ ਉੱਤੇ। ਔਰ ਜਦ ਅਮਿਤ ਸ਼ਾਹ ਉਹਨਾਂ ਨੇ ਇਹ ਗੱਲ ਪਾਰਲੀਮੈਂਟ ਦੇ ਵਿੱਚ ਹਰਸਿਮਰਤ ਕੌਰ ਬਾਦਲ ਉਹਨਾਂ ਦੇ ਉਠਾਏ ਬਿਆਨ ਦੇ ਉੱਤੇ ਦਿੱਤੀ ਸੀ ਨਾ ਕਿ ਅਸੀਂ ਉਸ ਵਿਅਕਤੀ ਨੂੰ ਕਿੱਦਾਂ ਮਾਫ ਕਰ ਦਈਏ ਜਿਹਨੂੰ ਆਪਣੇ ਅਪਰਾਧ ਦੇ ਬਾਰੇ 'ਚ ਕੋਈ ਸੀਰੀਅਸਨੈਸ ਹੀ ਨਹੀਂ ਹੈ ਔਰ ਕੋਈ ਪਸ਼ਚਾਤਾਪ ਹੀ ਨਹੀਂ ਹੈ। ਔਰ ਵੈਸੇ ਵੀ ਮਾਫੀ ਤੇ ਉਹਨੂੰ ਮੰਗਣੀ ਚਾਹੀਦੀ ਹੈ ਜਿਹਨੇ ਕੋਈ ਜੁਰਮ ਕੀਤਾ, ਜੋ ਕੋਈ ਮਾਫੀ ਹੋਰ ਮੰਗੇ ਕਿਸੇ ਵਾਸਤੇ ਤੇ ਉਹਨੂੰ ਕਿਸ ਤਰ੍ਹਾਂ ਮਾਫ ਕੀਤਾ ਜਾ ਸਕਦਾ। ਔਰ ਜਦ ਇਹ ਬਿਆਨ ਦਿੱਤਾ ਜਾਂਦਾ ਸੀ, ਹੁਣੇ ਕੁਝ ਦਿਨ ਪਹਿਲੇ ਹੀ ਇਹ ਗੱਲ ਵੀ ਆਈ ਕਿ ਇਸ ਬਿਆਨ ਦੇ ਪਿੱਛੇ ਵੀ Ravneet ਸਿੰਘ Bittu ਸੀਗੇ, ਕਿਉਂਕਿ ਉਹਨਾਂ ਦਾ ਹਮੇਸ਼ਾ ਹੀ ਇੱਕ ਕੜਾ ਸਟੈਂਡ ਰਿਹਾ ਬੰਦੀ ਸਿੰਘਾਂ ਦੇ ਮਾਮਲੇ ਦੇ ਵਿੱਚ। ਪਰ ਜਦ ਤੋਂ ਇਹ ਕੇਂਦਰੀ ਰਾਜ ਮੰਤਰੀ ਬਣੇ ਨੇ, ਇਹਨਾਂ ਨੇ ਆਪਣਾ ਸਟੈਂਡ ਚੇਂਜ ਕੀਤਾ। ਔਰ ਸਟੈਂਡ ਵੀ ਕਿੱਦਾਂ ਕੁ ਚੇਂਜ ਕੀਤਾ, ਅੰਮ੍ਰਿਤਪਾਲ ਜੀ ਕਹਿੰਦੇ ਨੇ, ਅੰਮ੍ਰਿਤਪਾਲ ਜੀ ਦੇ ਘਰੇ ਜਾਊਂਗਾ, ਉਹਨਾਂ ਦੇ ਘਰਦਿਆਂ ਨੂੰ ਮਿਲੂੰਗਾ, ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਮਦਦ ਦੀ ਲੋੜ ਹੈ ਮੈਂ ਦੇਖੂੰਗਾ। ਔਰ ਹੁਣ ਅਗਰ ਕੇਂਦਰ ਸਰਕਾਰ ਛੱਡਣਾ ਚਾਹੇ ਤੇ ਮੈਂ ਕਿਸੇ ਵੀ ਤਰੀਕੇ ਨਾਲ ਕੋਈ ਅੜੰਗਾ ਨਹੀਂ ਪਾਊਂਗਾ। ਤੁਸੀਂ ਇਹ ਮੰਨ ਕੇ ਚੱਲੋ ਕਿ ਭਾਵੇਂ Ravneet Bittu ਉਹਨਾਂ ਨੇ ਭਾਜਪਾ ਤੇ ਕੁਝ ਮਹੀਨੇ ਪਹਿਲੇ, 2 ਮਹੀਨੇ 3 ਮਹੀਨੇ ਪਹਿਲੇ ਜੁਆਇਨ ਕੀਤੀ ਹੈ, ਉਸ ਤੋਂ ਪਹਿਲੇ Bittu ਉਹਨਾਂ ਦੇ ਅੜੰਗੇ ਪਾਣ ਕਰਕੇ ਕੇਂਦਰ ਸਰਕਾਰ ਕੋਈ ਫੈਸਲਾ ਨਹੀਂ ਲੈ ਪਾ ਰਹੀ ਸੀਗੀ, ਜਾਂ ਫਿਰ ਹੁਣ Bittu ਉਹਨਾਂ ਅੜੰਗਾ ਨਹੀਂ ਪਾਣਗੇ ਤੇ ਇਸ ਕਰਕੇ ਕੇਂਦਰ ਸਰਕਾਰ ਉਹਨਾਂ ਫੈਸਲਿਆਂ ਦੇ ਕਰਕੇ, ਖਾਸ ਕਰਕੇ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਆਪਣੇ ਹੀ ਲਿੱਤੇ ਹੋਏ ਸਟੈਂਡ ਤੋਂ ਯੂ ਟਰਨ ਹੋਣਗੇ। ਜਦ ਇਹ ਇਲਜ਼ਾਮ ਲੱਗਦਾ ਹੈ ਨਾ ਕਿ ਅੰਮ੍ਰਿਤਪਾਲ ਉਹਨਾਂ ਏਜੰਸੀਆਂ ਦੇ ਬੰਦੇ ਸੀਗੇ, ਯਾਨੀ ਉਹਨਾਂ ਨੂੰ ਆਰਐਸਐਸ ਨੇ ਜਾਂ BJP ਨੇ ਜਾਂ ਏਜੰਸੀਆਂ ਨੇ ਖੜਾ ਕੀਤਾ ਸੀਗਾ, ਤਦ ਕੋਈ ਬਿਆਨ ਦੇਖਿਆ ਤੁਸੀਂ Bittu ਉਹਨਾਂ ਦਾ? ਔਰ ਹੁਣ ਉਸੀ Bittu ਉਹਨਾਂ ਦਾ ਇਹ ਗੱਲ ਕਹਿਣਾ ਕਿ ਮੈਂ ਅੰਮ੍ਰਿਤਪਾਲ ਜੀ ਦੇ ਘਰ ਜਾਊਂਗਾ, ਯਾਨੀ ਸਿਚੁਏਸ਼ਨ ਚੇਂਜ ਹੋ ਜਾਂਦੀ ਹੈ। ਜਾਂ ਹੋ ਸਕਦਾ ਹੈ ਆਉਣ ਵਾਲੇ ਟਾਈਮ ਵਿੱਚ 2027 ਤੋਂ ਪਹਿਲੇ Bittu ਨੂੰ ਬਤੌਰ ਮੁੱਖ ਮੰਤਰੀ ਦੇ ਕੈਂਡੀਡੇਟ ਦੇ ਤੌਰ ਤੇ BJP ਪ੍ਰੋਜੈਕਟ ਕਰੇ ਤੇ ਉਹਦੀ ਕਰੈਕਸ਼ਨ ਪ੍ਰੋਸੈਸ ਆਲਰੇਡੀ ਸਟਾਰਟ ਹੋ ਗਿਆ। ਤੇ ਆਪਣੀ ਇਮੇਜ ਕਰੈਕਸ਼ਨ ਦਾ ਪ੍ਰੋਸੈਸ ਆਲਰੇਡੀ ਸ਼ੁਰੂ ਹੈ ਕਿ ਉਹ ਆਪਣੀ ਇਮੇਜ ਨੂੰ ਕਰੈਕਟ ਕਰ ਪਾਣਗੇ। ਐਂਟੀ ਫਾਰਮਰ ਹੋਣ ਦਾ ਵੀ ਦਾਅਵਾ, ਕਿਉਂਕਿ ਤੁਹਾਨੂੰ ਯਾਦ ਹੋਏਗਾ ਜਦ ਦਿੱਲੀ ਦੇ ਬਾਰਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ ਸੀਗਾ ਤੇ Ravneet Bittu ਉਹਨਾਂ ਨੂੰ ਇੱਕ ਵਾਰ ਕਿਸਾਨਾਂ ਨੇ ਬਾਹਰ ਜਿਹਾ ਕੱਢਤਾ ਸੀਗਾ ਔਰ ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਇਹਦੇ ਪਿੱਛੇ ਵਿਰੋਧੀ ਪਾਰਟੀਆਂ, ਔਰ ਭਾਜਪਾ ਦੀ ਤੇ ਗੱਲ ਖੈਰ ਉਸ ਟਾਈਮ ਕਰ ਨਹੀਂ ਸਕਦੇ ਸੀਗੇ। ਯਾਨੀ ਦੇਖੋ ਡੱਲਾ ਸਾਹਿਬ, ਜਦ ਪਾਰਟੀਆਂ ਤੁਸੀਂ ਚੇਂਜ ਕਰਦੇ ਹੋ ਨਾ ਤੇ ਤੁਹਾਨੂੰ ਆਪਣੀ ਵਿਚਾਰਧਾਰਾ ਵੀ ਚੇਂਜ ਕਰਨੀ ਪੈਂਦੀ ਹੈ, ਤੁਹਾਨੂੰ ਆਪਣੇ ਉਹ ਤਮਾਮ ਮੁੱਦਿਆਂ ਦੇ ਉੱਤੇ ਲਿੱਤੇ ਹੋਏ ਸਟੈਂਡ ਵੀ ਚੇਂਜ ਕਰਨੇ ਪੈਂਦੇ ਨੇ। ਹੁਣ Ravneet Bittu ਹੀ ਕਹਿੰਦੇ ਨਾ ਕਿ ਮੈਨੂੰ ਰਾਹੁਲ ਗਾਂਧੀ ਉਹਨਾਂ ਨੇ ਉਹ ਟੀ-ਸ਼ਰਟ ਪਾਉਣ ਵਾਸਤੇ ਕਹੀ ਸੀ ਜਿਹਦੇ ਪਿੱਛੇ ਇੰਦਰਾ ਗਾਂਧੀ ਦੀ ਫੋਟੋ ਬਣੀ ਸੀ, ਮਾਂ ਤੁਝੇ ਸਲਾਮ ਲਿਖਿਆ ਹੋਇਆ ਸੀ, ਤੇ ਮੈਂ ਸਾਫ਼ ਮਨਾ ਕਰਤਾ ਸੀ ਕਿ ਮੈਂ ਇੰਦਰਾ ਗਾਂਧੀ ਨੂੰ ਆਪਣੀ ਮਾਂ ਨਹੀਂ ਕਹਿ ਸਕਦਾ। ਹੁਣ ਉਸ ਤੋਂ ਬਾਅਦ ਦੇਖੋ ਤੁਸੀਂ ਅੰਮ੍ਰਿਤਪਾਲ ਉਹਨਾਂ ਦੇ ਸਟੈਂਡ ਚੇਂਜ, ਬਾਕੀ ਸਾਰੇ ਤਮਾਮ ਮੁੱਦਿਆਂ ਦੇ ਉੱਤੇ ਸਟੈਂਡ ਚੇਂਜ, ਯਾਨੀ ਭਾਜਪਾ ਨੇ Bittu ਉਹਨਾਂ ਨੂੰ ਮੰਤਰੀ ਰੱਖ ਤੇ ਲਿਆ, ਪਰ ਆਪਣੀ ਕੰਡੀਸ਼ਨਾਂ ਤੇ ਕੰਮ ਕਰਾਂਗੇ, ਕਿਉਂਕਿ ਇਹ ਅਹਿਸਾਨ ਦੇ ਤੌਰ ਤੇ ਦਿੱਤੀ ਹੋਈ ਕੋਈ ਮੰਤਰੀ ਪਦ, ਉਹ ਫਿਰ ਲਾਹਾ ਵੀ ਪੂਰਾ ਲਿੱਤਾ ਜਾਂਦਾ ਹੈ ਕਿ ਵੀ ਤੁਸੀਂ ਉੱਦਾਂ ਹੀ ਚੱਲੋਗੇ ਜਿੱਦਾਂ ਆਪਾਂ ਚਲਾਵਾਂਗੇ, ਤੇ ਉੱਦਾਂ ਉਹਨਾਂ ਨੇ ਚੱਲਣਾ ਸ਼ੁਰੂ ਕਰਤਾ।
ਪਰ ਮੇਰਾ ਇਹ ਮੰਨਣਾ ਹੈ ਕਿ ਅਗਰ Ravneet Bittu ਉਹਨਾਂ ਨੇ ਆਪਣਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਜਾਂ ਆਪਣੀ ਸੋਚ 'ਚ ਬਦਲਾਅ ਕੀਤਾ ਹੈ, ਇਹਦੇ ਨਾਲ ਫਾਇਦਾ ਵੀ ਹੋ ਸਕਦਾ ਹੈ। ਇਹ ਹੋ ਸਕਦਾ ਹੈ ਕਿ Ravneet Bittu ਅਗਰ ਸਿੱਖ ਭਾਈਚਾਰੇ ਦੀਆਂ ਕੁਝ ਮੰਗਾਂ ਦੇ ਪ੍ਰਤੀ ਨਰਮ ਹੁੰਦੇ ਨੇ, ਜਿਵੇਂ ਉਹ ਖੁਦ ਕਹਿੰਦੇ ਨੇ ਕਿ ਮੈਂ ਕੋਈ ਰੁਕਾਵਟ ਨਹੀਂ ਪਾਊਂਗਾ, ਮੈਂ ਕੋਈ ਵਿਰੋਧ ਨਹੀਂ ਕਰੂੰਗਾ, ਹੋ ਸਕਦਾ ਹੈ ਕੁਝ ਮਸਲੇ ਨੇ ਜਿਹੜੇ ਉਹ BJP ਵੀ ਆਪਣਾ ਸਟੈਂਡ ਬਦਲੇ ਔਰ ਉਹਦਾ ਕ੍ਰੈਡਿਟ Ravneet ਸਿੰਘ Bittu ਨੂੰ ਜਾਵੇ ਔਰ ਉਹਦੇ ਨਾਲ Ravneet ਸਿੰਘ Bittu ਨੂੰ, ਕਿਉਂਕਿ ਇਹ ਕਿਤੇ ਨਾ ਕਿਤੇ ਤਾਂ ਲੱਗਦਾ ਹੈ ਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ Ravneet ਸਿੰਘ Bittu ਨੂੰ ਅੱਗੇ ਵਧਾਉਣਾ ਚਾਹੁੰਦੀ ਹੈ, ਤਾਂ ਹੀ ਉਹਨਾਂ ਨੇ Ravneet Bittu ਨੂੰ ਮੰਤਰੀ ਬਣਾਇਆ ਨਾ। ਔਰ ਉਹ ਮੰਗਾਂ ਜਿਹੜੀਆਂ ਪੁਰਾਣੇ ਸਮੇਂ ਤੋਂ ਲਟਕ ਰਹੀਆਂ ਨੇ, ਕਿਉਂਕਿ Ravneet Bittu ਵੀ ਇੱਕ ਸਿੱਖ ਨੇ, ਭਾਵੇਂ ਰਾਜਾ ਵੜਿੰਗ ਕਹਿੰਦੇ ਨੇ, ਰਾਜਾ ਵੜਿੰਗ ਨੇ 2-3 ਦਿਨ ਪਹਿਲਾਂ ਇਹ ਇਲਜ਼ਾਮ ਵੀ ਲਾਇਆ ਕਿ Ravneet Bittu ਨੂੰ ਤਾਂ ਬਹੁਤੇ ਸਿੱਖ ਵੀ ਸਿੱਖ ਨਹੀਂ ਮੰਨਦੇ, ਪਰ ਇਹ ਪੋਲੀਟੀਕਲ ਐਲੀਗੇਸ਼ਨ ਨੇ। ਦੇਖੋ, ਜਦੋਂ ਕਾਂਗਰਸ ਵੀ Ravneet Bittu 3 ਵਾਰ ਜਿੱਤੇ ਨੇ ਤੇ ਨਿਸ਼ਚਿਤ ਤੌਰ ਤੇ ਸਿੱਖ ਭਾਈਚਾਰੇ ਨੇ ਵੀ ਉਹਨਾਂ ਨੂੰ ਵੋਟ ਪਾਈ। ਇਹ ਸਿਆਸੀ ਇਲਜ਼ਾਮ ਤਾਂ ਹੋ ਸਕਦੇ ਨੇ ਵੀ ਕੋਈ ਕਿਸੇ ਨੂੰ ਸਿੱਖ ਨਹੀਂ ਮੰਨਦਾ। ਮੈਨੂੰ ਲੱਗਦਾ ਇਹ ਇੱਕ ਪੋਲੀਟੀਕਲ ਇਲਜ਼ਾਮ ਨੇ, ਅਜਿਹਾ ਨਹੀਂ ਹੈ। Ravneet Bittu ਸਿੱਖ ਨੇ ਔਰ ਸਿੱਖ ਵੋਟਾਂ BJP 'ਚ ਵੀ Ravneet Bittu ਨੂੰ ਪਈਆਂ ਨੇ, ਕਾਂਗਰਸ ਵੇਲੇ ਵੀ ਪਈਆਂ ਨੇ। ਪਰ ਹਾਂ, Ravneet Bittu ਦਾ ਉਹਨਾਂ ਲੋਕਾਂ ਨਾਲ ਹਮੇਸ਼ਾ ਵਿਰੋਧ ਰਿਹਾ, ਭਾਵੇਂ ਅੰਮ੍ਰਿਤਪਾਲ ਸਿੰਘ ਸੀ, ਉਹਦੇ ਨਾਲ ਲਗਾਤਾਰ ਵਿਰੋਧ ਰਿਹਾ, ਬਲਵੰਤ ਸਿੰਘ ਰਾਜੋਆਣਾ ਦੇ ਪ੍ਰਤੀ Ravneet Bittu ਹਮੇਸ਼ਾ ਸਖਤ ਰਹੇ ਨੇ। ਹੁਣ ਸਵਾਲ ਤਾਂ ਇਹ ਹੈ ਭਾਸਕਰ ਸਾਹਿਬ, ਅਗਰ Ravneet Bittu ਕਹਿ ਰਹੇ ਨੇ ਮੈਂ ਨਰਮ ਹੋਊਂਗਾ, ਮੈਂ ਵਿਰੋਧ ਨਹੀਂ ਕਰੂੰਗਾ, ਕੀ ਇਹ ਗੱਲ BJP ਨੇ ਹੀ ਕਹੀ ਹੈ ਕਿ BJP Ravneet Bittu ਦੇ ਨਰਮ ਹੋਣ ਨੂੰ ਆਧਾਰ ਬਣਾ ਕੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਦੁਬਾਰਾ ਸੋਚੇਗੀ, ਤਾਂ ਕਿ ਜਿਹੜੇ ਪੰਜਾਬ 'ਚ ਬਹੁਤ ਸਾਰੇ ਲੋਕ ਨੇ, ਭਾਵੇਂ ਉਹਦੇ ਪਿੱਛੇ ਹਿਊਮਨ ਰਾਈਟਸ ਨਾਲ ਜੁੜੇ ਲੋਕ ਨੇ, ਭਾਵੇਂ ਇਹ ਪੰਥਕ ਮੁੱਦਾ ਵੀ ਹੈ, ਬਹੁਤ ਸਾਰੇ ਸਿੱਖ ਭਾਈਚਾਰੇ ਦੇ ਲੋਕ ਵੀ ਚਾਹੁੰਦੇ ਨੇ, ਔਰ ਇਨਸਾਨੀਅਤ ਦੇ ਨਾਤੇ ਅਗਰ ਰਾਜੀਵ ਗਾਂਧੀ ਦੇ ਕਾਤਲ ਰਿਹਾ ਹੋ ਸਕਦੇ ਨੇ ਤੇ ਫਿਰ ਦੂਸਰੇ ਕਿਉਂ ਨਹੀਂ? ਇਹ ਇੱਕ ਕਾਨੂੰਨੀ ਤੌਰ ਦੇ ਉੱਤੇ ਵੀ ਇਹ ਜਿਹੜਾ ਸਵਾਲ ਹੈ ਕਈ ਵਾਰੀ ਖੜਾ ਹੁੰਦਾ। ਹੁਣ ਤੋਂ ਤੁਹਾਡਾ ਇਹਦੇ ਤੇ ਦ੍ਰਿਸ਼ਟੀਕੋਣ?
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕਿਸੇ ਵੀ ਤਰੀਕੇ ਦੀ ਸੂਬਾ ਸਪੈਸੀਫਿਕ, ਯਾਨੀ ਕਿਸੇ ਸਟੇਟ ਸਪੈਸੀਫਿਕ ਤੁਸੀਂ ਪੋਲਿਟਿਕਸ ਨੂੰ ਅੱਗੇ ਵਧਾਉਣਾ ਹੁੰਦਾ। ਹੁਣ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਪੋਲਿਟਿਕਸ ਖਾਸ ਕਰਕੇ ਸੰਗਰੂਰ ਜਿਮਨੀ ਚੋਣਾਂ ਤੋਂ ਬਾਅਦ ਉਹ ਪੰਥਕ ਮੁੱਦਿਆਂ ਤੇ ਸ਼ੁਰੂ ਹੋਈ, ਔਰ ਜਦ ਜਦ ਅਕਾਲੀ ਦਲ ਪੰਥਕ ਮੁੱਦਿਆਂ ਨੂੰ ਉਠਾਉਂਦਾ ਹੈ ਤੇ ਉਹਨਾਂ ਮੁੱਦਿਆਂ ਨੂੰ ਲੈ ਕੇ ਹੀ ਉਹ ਸਭ ਤੋਂ ਪਿੱਛੇ ਚਲੇ ਜਾਂਦਾ। ਔਰ ਲੋਕ ਸਭਾ ਚੋਣਾਂ ਦੇ ਵਿੱਚ ਵੀ ਔਰ ਸੰਗਰੂਰ ਜਿਮਨੀ ਚੋਣਾਂ ਦੇ ਵਿੱਚ ਵੀ ਅਕਾਲੀ ਦਲ ਸਭ ਤੋਂ ਲਾਸਟ ਨੰਬਰ ਤੇ ਵੀ ਸੀਗਾ। 10 ਲੋਕ ਸਭਾ ਸੀਟਾਂ ਦੇ ਉੱਤੇ ਅਕਾਲੀ ਦਲ ਦੇ ਕੈਂਡੀਡੇਟਾਂ ਦੀ ਜ਼ਮਾਨਤ ਜ਼ਬਤ ਹੋ ਗਈ। ਹੁਣ ਤੁਸੀਂ ਇਹ ਦੇਖੋ, ਨੈਰੇਟਿਵ ਇੱਕ ਸੈੱਟ ਕੀਤਾ ਜਾਂਦਾ ਹੈ। ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਅਮਿਤ ਸ਼ਾਹ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇੱਕ ਕੜਾ ਸਟੈਂਡ ਲਿੱਤਾ ਸੀ, ਉਹ ਸਾਰੇ ਉਸ ਤੋਂ ਵਾਕਫ ਨੇ। Bittu ਉਹਨਾਂ ਵੀ ਹਮੇਸ਼ਾ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ, ਅੰਮ੍ਰਿਤਪਾਲ ਦੇ ਮੁੱਦੇ ਦੇ ਉੱਤੇ ਇੱਕ ਕੜਾ ਸਟੈਂਡ ਲੈਂਦੇ ਸੀ, ਸਾਰਿਆਂ ਨੂੰ ਪਤਾ ਹੈ। Bittu ਉਹਨਾਂ ਨੇ ਸ਼ਿਫਟ ਮਾਰਿਆ, ਇਹ ਸ਼ਿਫਟ ਮਾਰਿਆ। ਆਉਣ ਵਾਲੀ ਟਾਈਮ ਦੇ ਵਿੱਚ ਹੋ ਸਕਦਾ BJP ਇਦਾਂ ਦਾ ਨੈਰੇਟਿਵ ਸੈੱਟ ਕਰ ਦੇ ਔਰ ਅੰਮ੍ਰਿਤਪਾਲ ਸਿੰਘ ਹੋਏ ਜਾਂ ਫਿਰ ਉਹ ਸਰਬਜੀਤ ਸਿੰਘ ਖਾਲਸਾ ਹੋਏ, ਉਹ ਇਹ ਮੰਗ ਕਰਨ ਕਿ ਦੇਖੋ ਜੀ, ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਪਾਰਲੀਮੈਂਟ ਵਿੱਚ ਹੋ ਸਕਦਾ ਉਹ ਸਵਾਲ ਵੀ ਉਠਾ ਜੇ ਉਹਨਾਂ ਨੂੰ ਜਾਣ ਦਾ ਮੌਕਾ ਮਿਲਦਾ ਹੈ ਅੰਮ੍ਰਿਤਪਾਲ ਉਹਨਾਂ ਨੂੰ, ਤੇ ਉਹ ਮੰਗ ਕਰਨ, ਉਸ ਮੰਗ ਦਾ ਸਮਰਥਨ Ravneet ਸਿੰਘ Bittu ਉਹਨਾਂ ਕਰਨ ਪਾਰਲੀਮੈਂਟ ਦੇ ਵਿੱਚ ਹੀ ਕਿ ਨਹੀਂ ਜੀ, ਅਸੀਂ ਵੀ ਚਾਹੁੰਦੇ ਹਾਂ ਬੰਦੀ ਸਿੰਘ ਰਿਲੀਜ਼ ਹੋਣ, ਔਰ ਉਸ ਤੋਂ ਬਾਅਦ ਕੋਈ ਫੈਸਲਾ ਸਰਕਾਰ ਲੈ ਲੇ ਕਿ ਬੰਦੀ ਸਿੰਘ ਰਿਲੀਜ਼ ਕੇ, ਯਾਨੀ ਪੂਰਾ ਕ੍ਰੈਡਿਟ ਅੰਮ੍ਰਿਤਪਾਲ, ਸਰਬਜੀਤ ਸਿੰਘ ਖਾਲਸਾ ਔਰ Ravneet Bittu ਉਹਨਾਂ ਨੂੰ ਜਾਏਗਾ ਵੀ ਇਹਨਾਂ ਦੇ ਐਫਰਟਸ ਕਰਕੇ ਬੰਦੀ ਸਿੰਘ ਛੁੱਟ ਗਏ। ਹੁਣ ਤੁਸੀਂ ਇੱਕ ਤੀਰ ਨਾਲ ਤਿੰਨ ਚਾਰ ਨਿਸ਼ਾਨੇ ਭਾਜਪਾ ਮਾਰਦੀ ਹੁੰਦੀ ਹੈ। ਹੁਣ ਉਹ ਅਕਾਲੀ ਦਲ ਜਿਹੜਾ ਉਹਨਾਂ ਬੰਦੀ ਸਿੰਘਾਂ ਦੇ ਮੁੱਦਿਆਂ ਨੂੰ ਚੱਕ ਕੇ, ਪੰਥਕ ਮੁੱਦਿਆਂ ਨੂੰ ਚੱਕ ਕੇ ਉਹ ਸਾਰੇ ਮੁੱਦਿਆਂ ਦੇ ਵਿੱਚ ਪੰਜਵੇਂ ਨੰਬਰ ਤੇ ਆ ਗਿਆ।
ਬਹੁਤ ਸਾਰੀ ਸੀਟਾਂ ਦੇ ਉੱਤੇ, ਤੇ ਫਿਰ ਨਵੇਂ ਤਰੀਕੇ ਦੀ ਰਾਜਨੀਤੀ, ਨਵੇਂ ਤਰੀਕੇ ਦਾ ਅਕਾਲੀ ਦਲ, ਨਵੇਂ ਤਰੀਕੇ ਦੀ ਪੰਥਕ ਪਾਲਿਸੀ, ਉਹ ਇੱਕ ਪੰਜਾਬ ਦੇ ਵਿੱਚ ਪ੍ਰਿਸ਼ਠ ਭੂਮੀ ਤਿਆਰ ਹੋ ਜਾਏਗੀ ਔਰ ਉਹਦੇ ਵਿੱਚ ਅਕਾਲੀ ਦਲ ਫਿਰ ਪਿਛਾਂ ਖੜਾ ਹੋਇਆ ਨਜ਼ਰ ਆਏਗਾ, ਕਿਉਂਕਿ ਜਦ ਉਹਨਾਂ ਨੇ ਐਫਰਟਸ ਕੀਤੇ ਤੇ ਕੁਝ ਨਹੀਂ ਹੋਇਆ। ਹੁਣ ਦੋ MP, elected MP, independent MP, ਉਹਨਾਂ ਨੇ ਆਪਣੇ ਐਫਰਟਸ ਕੀਤੇ ਤੇ ਫਿਰ ਸਰਕਾਰ ਨੂੰ ਉਸ ਮਾਮਲੇ ਦੇ ਵਿੱਚ ਆਪਣਾ ਸਟੈਂਡ ਚੇਂਜ ਕਰਨਾ ਪਿਆ। ਉਹਦੇ ਵਿੱਚ Ravneet Bittu ਵੀ ਆਪਣੀ ਆਹੂਤੀ ਪਾਣਾ ਚਾਹੁੰਦੇ ਨੇ, ਤਾਂ ਹੀ ਕਰਕੇ ਉਹਨਾਂ ਨੇ ਆਪਣਾ ਸਟੈਂਡ ਚੇਂਜ ਕੀਤਾ। ਜੇ ਸਰਕਾਰ ਕੋਈ ਫੈਸਲਾ ਲੈਂਦੀ ਹੈ ਬੰਦੀ ਸਿੰਘਾਂ ਨੂੰ ਛੱਡਣ ਦੇ, ਤੇ ਮੈਂ ਉਹਦਾ ਵਿਰੋਧ ਨਹੀਂ ਕਰੂੰਗਾ। ਹਜੇ ਉਹਨਾਂ ਨੇ ਸ਼ੁਕਰ ਹੈ ਇਹ ਨਹੀਂ ਗੱਲ ਕੀਤੀ ਕਿ ਮੈਂ ਮੰਗ ਕਰੂੰਗਾ ਕਿ ਬੰਦੀ ਸਿੰਘਾਂ ਨੂੰ ਛੱਡ ਦਿੱਤਾ ਜਾਏ, ਕਿਉਂਕਿ ਇੱਕਦਮ ਬੜਾ ਵੱਡਾ ਸ਼ਿਫਟ ਮਾਰਨਾ ਉਹ ਔਖਾ ਹੁੰਦਾ। ਸ਼ਿਫਟ ਮਾਰਨ ਤੋਂ ਪਹਿਲੇ ਗੱਡੀ ਨੂੰ ਪਹਿਲੇ ਗੇਅਰ ਤੇ ਲੈ ਕੇ ਜਾਣਾ ਪੈਂਦਾ, ਦੂਜੇ ਗੇਅਰ ਤੇ ਲੈ ਕੇ ਜਾਣਾ ਪੈਂਦਾ, ਫਿਰ ਤੀਜੇ, ਚੌਥੇ ਤੇ ਫਿਰ ਪੰਜਵੇਂ ਗੇਅਰ ਤੇ ਜਾਂਦੀ ਹੈ। ਇਹ ਸਮਝੋ ਹਜੇ ਗੱਡੀ ਪਹਿਲੇ ਦੌਰ ਦੇ ਵਿੱਚ, ਪਹਿਲੇ ਦੂਜੇ ਗੇੜੇ ਦੇ ਵਿੱਚ ਹੀ ਹੈ। ਹੋ ਸਕਦਾ ਆਉਣ ਵਾਲੇ ਟਾਈਮ ਵਿੱਚ Ravneet Bittu ਨਾ ਇਹ ਮੰਗ ਕਰਨ ਕਿ ਬੰਦੀ ਸਿੰਘਾਂ ਨੂੰ ਛੱਡਿਆ ਜਾਏ ਔਰ ਉਹਨਾਂ ਦਾ ਸਾਥ ਦੋ ਐਮਪੀ ਦੇਣ, ਉਹ ਵੀ ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਔਰ ਉਹਨਾਂ ਦੀ ਮੰਗ ਨੂੰ ਮੰਨ ਵੀ ਲਿਆ ਜਾਏ, ਜਿਹਦਾ ਜ਼ਿਕਰ ਮੈਂ ਕਰਕੇ ਵੀ ਹਟਿਆ।
ਬਿਲਕੁਲ ਜੀ, ਇਹਦਾ ਮਤਲਬ ਹੈ ਜਿਹੜੀ ਅਮਿਤ ਸ਼ਾਹ ਜੀ ਨੇ ਗੱਲ ਕਹੀ ਸੀ ਕਿ ਮੈਂ Ravneet Bittu ਦਾ ਕੱਦ ਵੱਡਾ ਕਰ ਦਾਂਗਾ, ਸੋ ਅਗਰ ਇਸ ਤਰ੍ਹਾਂ ਦੇ ਫੈਸਲੇ ਹੁੰਦੇ ਨੇ ਤੇ ਫਿਰ Ravneet Bittu ਦਾ ਕੱਦ ਵੱਡਾ ਹੋਣਾ ਮੰਨਿਆ ਜਾ ਸਕਦਾ ਹੈ। ਪੰਜਾਬ ਦੀ ਸਿਆਸਤ 'ਚ ਉਹਨਾਂ ਦੀ ਭੂਮਿਕਾ ਫਿਰ ਹੋਰ ਵੱਡੀ ਬਣ ਸਕਦੀ ਹੈ ਅਗਰ ਉਹ ਇਸ ਤਰੀਕੇ ਦੇ ਕੋਈ ਵੱਡੇ ਫੈਸਲੇ ਕਰਾਉਂਦੇ ਨੇ। ਔਰ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਅਗਰ ਬੰਦੀ ਸਿੰਘਾਂ ਦੀ ਰਿਹਾਈ ਦਾ ਫੈਸਲਾ ਹੁੰਦਾ ਹੈ ਔਰ ਉਹਨਾਂ ਦੀ ਰਿਹਾਈ ਹੁੰਦੀ ਹੈ ਤੇ ਉਹਦੇ ਵਿੱਚ ਅਗਰ ਭੂਮਿਕਾ ਬਣਦੀ ਹੈ ਦੂਸਰੇ ਪੰਥਕ ਲੀਡਰ ਜਿਹੜੇ ਜਾਂ ਐਮਪੀ ਨੇ, ਭਾਵੇਂ ਅੰਮ੍ਰਿਤਪਾਲ ਸਿੰਘ ਹੈ, ਭਾਵੇਂ ਸਰਬਜੀਤ ਸਿੰਘ ਖਾਲਸਾ ਨੇ, ਭਾਵੇਂ Ravneet ਸਿੰਘ Bittu ਨੇ, ਉਹਦੇ ਨਾਲ ਇੱਕ ਕ੍ਰੈਡਿਟ ਹੈ ਜਿਹੜਾ, ਇਹ ਸਿਹਰਾ ਉਹ ਅਕਾਲੀ ਦਲ ਦੇ ਸਿਰ ਦੇ ਉੱਤੇ ਫਿਰ ਨਹੀਂ ਸਜੇਗਾ। ਸੋ ਇਹ ਹੋ ਸਕਦਾ ਇਸ ਤਰੀਕੇ ਦੀ ਕੋਈ ਸਿਆਸਤ ਆਉਂਦੇ ਦਿਨਾਂ 'ਚ ਅੱਗੇ ਵਧੇ। ਉਂਝ ਪ੍ਰਧਾਨ ਮੰਤਰੀ narinder modi ਸਾਹਿਬ ਨੇ ਖੁਦ ਇੱਕ ਪਵਿੱਤਰ ਦਿਹਾੜੇ ਤੇ ਗੱਲ ਕਹੀ ਸੀ ਬੰਦੀ ਸਿੰਘਾਂ ਦੀ ਰਿਹਾਈ ਦੀ, ਔਰ ਉਸ ਤੋਂ ਬਾਅਦ ਗੱਲਾਂ ਚੱਲੀਆਂ ਕਿ ਨੋਟੀਫਿਕੇਸ਼ਨ ਵੀ ਹੋਏ ਪਰ ਉਹ ਰਿਹਾਈਆਂ ਹੋਈਆਂ ਨਹੀਂ। ਮੈਨੂੰ ਲੱਗਦਾ ਹੈ ਕਿ ਸਾਡੀ ਸੁਪਰੀਮ ਕੋਰਟ ਨੂੰ ਵੀ ਭਾਸਕਰ ਸਾਹਿਬ ਕੋਈ ਨਾ ਕੋਈ ਕਨਸਟੀਟਿਊਸ਼ਨਲ ਬੈਂਚ ਬਣਾ ਕੇ, ਕੋਈ ਸੰਵਿਧਾਨਿਕ ਬੈਂਚ ਬਣਾ ਕੇ ਸਪਸ਼ਟ ਨਿਰਦੇਸ਼ ਦੇ ਦੇਣੇ ਚਾਹੀਦੇ ਨੇ ਕਿ ਮੁਲਕ ਦੇ ਵਿੱਚ ਜਦੋਂ ਇਸ ਤਰੀਕੇ ਦੇ ਮਾਮਲੇ ਜਿਹਦੇ ਵਿੱਚ ਕਿਸੇ ਨੇ ਮਰਡਰ ਤੋਂ ਬਾਅਦ ਲੰਮੀ ਸਜ਼ਾ ਗੁਜ਼ਾਰ ਲਈ, ਕਿੰਨਾ ਹਾਲਾਤਾਂ 'ਚੋਂ ਮਾਫੀ ਦੇ ਹੱਕਦਾਰ ਹੋਣਗੇ, ਕਿਹੜੇ-ਕਿਹੜੇ ਲੋਕ ਮਾਫੀ ਦੇ ਹੱਕਦਾਰ ਹੋਣਗੇ, ਕਿਹੜੇ ਨਹੀਂ ਹੋਣਗੇ। ਸੋ ਇਹਦੇ ਤੇ ਹਜੇ ਵੀ ਸਪਸ਼ਟਤਾ ਨਹੀਂ ਹੈ, ਕਿਉਂਕਿ ਮੈਂ ਬਾਰ-ਬਾਰ ਇਹ ਗੱਲ ਸੋਚਦਾ ਕਿ ਰਾਜੀਵ ਗਾਂਧੀ ਦੇ ਮਰਡਰ ਦੇ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਈਆਂ ਨੂੰ ਫਾਂਸੀਆਂ ਤੋਂ ਉਮਰ ਕੈਦ ਤੇ ਆਏ ਤੇ ਬਾਅਦ ਚ ਰਿਹਾਈ ਮਿਲੀ, ਔਰ ਉਸੇ ਤਰ੍ਹਾਂ ਦੀ ਜਿਹੜੀ ਪਟੀਸ਼ਨ ਹੈ ਉਹ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਤੇ ਵੀ ਹੈ ਕਿ ਉਹਦੀ ਫਾਂਸੀ ਨੂੰ ਰੱਦ ਕਰਕੇ ਉਮਰ ਕੈਦ ਚ ਉਹਨੂੰ ਤਬਦੀਲ ਕੀਤਾ ਜਾਵੇ। ਔਰ ਅਗਰ ਸੁਪਰੀਮ ਕੋਰਟ ਜਾਂ ਸਰਕਾਰਾਂ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਰਿਹਾਈ ਵਾਲੀ ਮੰਗ ਇਸ ਆਧਾਰ ਤੇ ਵੀ ਕੀਤੀ ਜਾਣੀ ਹੈ ਕਿ ਉਮਰ ਕੈਦ ਦਾ ਮਤਲਬ ਹੈ ਕਿ ਬਹੁਤ ਲੰਮਾ ਸਮਾਂ ਉਹਨਾਂ ਨੇ ਆਪਣੀ ਜੇਲ੍ਹ ਦੀ ਸਜ਼ਾ ਭੁਗਤੀ ਹੈ। ਚਲੋ, ਇਹ ਮਾਮਲੇ ਕਾਨੂੰਨੀ ਵੀ ਨੇ ਔਰ ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਨਾਲ ਵੀ ਜੁੜੇ ਹੋਏ ਨੇ ਔਰ ਇਹ ਮਾਮਲੇ ਹੁਣ ਸਿਆਸੀ ਵੀ ਬਣ ਚੁੱਕੇ ਨੇ। ਹੁਣ ਜੇ ਮੈਂ ਸ਼ੁੱਧ ਸਿਆਸਤ ਵਾਲੇ ਪਾਸੇ ਆਵਾਂ ਤੇ ਪੰਜ ਜ਼ਿਮਨੀ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਹੈ ਉਹ Jalandhar ਵਾਲੀ ਜ਼ਿਮਨੀ ਚੋਣ ਦਾ ਹੈ। ਹੁਣ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਤੇ Jalandhar ਦੇ ਵਿੱਚ Charanjeet Channi, ਮੈਂ ਪੂਰੀਆਂ ਵੋਟਾਂ ਵੀ ਨੋਟ ਕਰਕੇ ਰੱਖੀਆਂ, Charanjeet Channi ਨੇ Jalandhar ਦੇ ਵਿੱਚ 44,394 ਵੋਟਾਂ ਹਾਸਲ ਕੀਤੀਆਂ ਔਰ ਸੁਸ਼ੀਲ ਕੁਮਾਰ ਰਿੰਕੂ ਨੇ 42,837। ਮਤਲਬ Jalandhar ਵੈਸਟ 'ਚ ਆਹ ਜਿਹੜੀ ਚੋਣ ਲੰਘੀ ਹੈ ਉਹਦੇ 'ਚ ਕਾਂਗਰਸ ਔਰ BJP ਦੇ ਵਿੱਚ ਬੜੀ ਨੇੜੇ ਦਾ ਮੁਕਾਬਲਾ ਹੈ, 44,394, 42,837। ਔਰ ਜਦੋਂ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤੇ ਪਵਨ ਟੀਨੂ ਬਹੁਤ ਪਿੱਛੇ ਰਹਿ ਗਏ, 15,629, ਔਰ ਅਕਾਲੀ ਦਲ ਚ ਮਹਿੰਦਰ ਸਿੰਘ ਕੇਪੀ ਤਾਂ ਬਹੁਤ ਹੀ ਪਿੱਛੇ ਰਹਿ ਗਏ, 2633 ਵੋਟਾਂ। ਇਹਦਾ ਮਤਲਬ ਹੈ ਜੇ ਲੋਕ ਸਭਾ ਦੇ ਜਿਹੜੇ ਹੁਣ ਨਤੀਜੇ ਆਏ ਨੇ Jalandhar ਦੇ, ਉਹਦੇ ਮੁਤਾਬਕ ਤਾਂ ਮੁਕਾਬਲਾ ਕਾਂਗਰਸ ਤੇ BJP ਦਾ ਹੈ। ਪਰ ਭਗਵੰਤ ਮਾਨ ਹੁਣ ਜਿਹੜੀ ਕੋਠੀ ਲੈ ਰਹੇ ਨੇ, ਕੀ ਆਧਾਰ ਇਹੀ ਹੈ ਕਿ ਭਗਵੰਤ ਮਾਨ ਹਰ ਹਾਲਤ 'ਚ ਇਹ ਸੀਟ ਜਿੱਤਣਾ ਚਾਹੁੰਦੇ ਨੇ? ਕਿਉਂਕਿ ਸੁਸ਼ੀਲ ਕੁਮਾਰ, ਸੁਸ਼ੀਲ ਅੰਗੁਰਾਲ, ਸ਼ੀਤਲ ਅੰਗੁਰਾਲ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਪਹਿਲਾਂ ਇਹ ਸੀਟ ਆਮ ਆਦਮੀ ਪਾਰਟੀ ਕੋਲੇ ਸੀ। ਤੁਹਾਡਾ ਦ੍ਰਿਸ਼ਟੀਕੋਣ?
ਦੇਖੋ, ਇਹ ਸੀਟ ਹਰ ਪੋਲੀਟੀਕਲ ਪਾਰਟੀ ਜਿੱਤਣਾ ਚਾਹੇਗੀ, ਭਾਵੇਂ ਇਸ ਸੀਟ ਤੇ ਜਿੱਤਣ ਹਾਰਨ ਤੋਂ ਬਾਅਦ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਸਿਆਸੀ ਤੌਰ ਤੇ ਬਹੁਤ ਜ਼ਿਆਦਾ ਫਰਕ ਨਹੀਂ ਪਏਗਾ। ਹੁਣ ਅਗਰ ਆਮ ਆਦਮੀ ਪਾਰਟੀ ਇਹ ਸੀਟ ਜਿੱਤ ਜਾਂਦੀ ਹੈ ਤੇ ਆਮ ਆਦਮੀ ਪਾਰਟੀ ਇਹ ਗੱਲ ਕਹਿਣ ਜੋਗਾ ਹੋਏਗੀ ਕਿ ਜਿਹੜੀ ਸੀਟ ਅਸੀਂ 92 ਐਮਐਲਏਆਂ ਦੇ ਨਾਲ ਜਿੱਤ ਕੇ ਜਿੱਤੀ ਸੀਗੀ, ਉਸ ਸੀਟ ਦੇ ਉੱਤੇ ਹਜੇ ਵੀ ਆਮ ਆਦਮੀ ਪਾਰਟੀ ਦਾ ਦਬਦਬਾ ਹੈਗਾ। ਲੋਕ ਸਭਾ ਇਲੈਕਸ਼ਨ ਦੇ ਵਿੱਚ ਹਾਲਾਂਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਪਵਨ ਕੁਮਾਰ ਟੀਨੂ ਨੂੰ Jalandhar ਵੈਸਟ ਕਨਸਟੀਚੁਐਂਸੀ ਤੋਂ 15,000 ਹੀ ਵੋਟ ਮਿਲੇ ਸੀਗੇ ਔਰ ਦੂਜੇ ਪਾਸੇ Charanjeet ਸਿੰਘ Channi ਉਹਨਾਂ ਨੂੰ 42-43 ਹਜ਼ਾਰ ਵੋਟ, ਤੇ ਇਹ ਜਿਹੜਾ ਤਿੰਨ ਗੁਣਾ ਦਾ ਫਰਕ ਹੈਗਾ, ਇਸ ਫਰਕ ਨੂੰ ਕੱਢ ਕੇ ਭਗਵੰਤ ਮਾਨ ਉਹਨਾਂ ਚਾਹਣਗੇ ਕਿ ਉਹ ਇਸ ਕਨਸਟੀਚੁਐਂਸੀ ਦੇ ਵਿੱਚ ਆਪਣਾ ਦਬਦਬਾ ਬਣਾ ਕੇ ਦਿੱਲੀ ਆਪਣੀ ਹਾਈ ਕਮਾਂਡ ਦੇ ਸਾਹਮਣੇ ਇਹ ਗੱਲ ਪੇਸ਼ ਕਰਨ ਕਿ ਮੈਂ ਜਿੱਥੇ ਜਾ ਕੇ ਅੜ ਜਾਂਦਾ ਨਾ, ਜਿੱਥੇ ਜਾ ਕੇ ਬਹਿ ਜਾਂਦਾ, ਉਹ ਸੀਟ ਆਪਾਂ ਜਿੱਤ ਜਾਂਦੇ ਹਾਂ। ਪਹਿਲੇ ਵੀ Jalandhar ਦੀ ਸੀਟ ਲੋਕ ਸਭਾ ਇਲੈਕਸ਼ਨ ਦੀ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿੱਤੀ ਸੀਗੀ। ਪਰ ਚਲੋ ਦੂਜੇ ਪਾਸੇ ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਨੂੰ ਹਜੇ ਫਿਲਹਾਲ ਕੈਂਡੀਡੇਟ ਹੀ ਨਹੀਂ ਮਿਲ ਰਿਹਾ। ਹੁਣੇ ਅੱਜ ਹੀ ਖਬਰ ਆ ਰਹੀ ਸੀਗੀ ਵੀ ਕੋਈ ਉੱਥੇ ਫਾਰਮਰ ਡਿਪਟੀ ਮੇਅਰ ਯਾਨੀ ਸੁਰਿੰਦਰ ਕੌਰ, ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ ਔਰ ਉਹਨਾਂ ਦਾ ਸਿਆਸੀ ਕੱਦ ਹਜੇ ਤੱਕ ਇੰਨਾ ਵੱਡਾ ਨਹੀਂ ਸੀ।
ਜੇ ਸਥਿਤੀ ਕਾਂਗਰਸ ਦੇ ਕੋਲ ਕੈਂਡੀਡੇਟ ਹੋਣ ਦੀ ਹੁੰਦੀ, ਯਾਨੀ ਕੋਈ ਉੱਥੇ ਕੋਈ ਨਾਮਵਰ ਕੈਂਡੀਡੇਟ ਹੁੰਦਾ, ਤੇ ਫਿਰ ਕਦੀ ਵੀ ਸੁਰਿੰਦਰ ਕੌਰ ਉਹਨਾਂ ਦਾ ਨੰਬਰ ਨਹੀਂ ਲੱਗਣਾ ਸੀਗਾ। ਉਹਨਾਂ ਨੂੰ ਮੁਸੀਬਤ ਦੇ ਵਕਤ ਕਿਸੇ ਵੀ ਨੂੰ ਵੀ ਉੱਥੇ ਆਪਣਾ ਕੈਂਡੀਡੇਟ ਬਣਾਉਣ ਦੀ ਗੱਲ ਚੱਲ ਰਹੀ ਹੈ। ਪਰ ਦੇਖੋ ਹੁਣ ਹੁੰਗਾਰਾ ਕਿਹਨੂੰ ਮਿਲਦਾ ਹੈ। ਦੂਜੇ ਪਾਸੇ ਸ਼ੀਤਲ ਅੰਗੁਰਾਲ ਉਹਨਾਂ ਦੇ ਨਾਂ ਤੇ ਭਾਜਪਾ ਕਦੀ ਹਾਂ ਕਦੀ ਨਾ ਦੇ ਮੁੱਦੇ ਦੇ ਉੱਤੇ ਫਸੀ ਹੋਈ ਹੈ। ਔਰ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆਮ ਆਦਮੀ ਪਾਰਟੀ ਦੇ ਐਮਪੀ ਹੁੰਦੇ ਸੀ, ਉਹਨਾਂ ਨੇ ਇਹ ਖਦਸ਼ਾ ਵੀ ਜਾਰੀ ਕੀਤਾ ਹੈ ਕਿ ਆਉਣ ਵਾਲੇ ਟਾਈਮ ਵਿੱਚ ਜਿਹੜੇ ਸ਼ੀਤਲ ਅੰਗੁਰਾਲ ਦੇ ਖਿਲਾਫ ਪੰਜਾਬ ਸਰਕਾਰ ਕੋਈ ਕੇਸ ਦਰਜ ਕਰ ਸਕਦੀ ਹੈ, ਜੋ ਇੱਕ ਪੋਲੀਟੀਕਲ ਵੈਂਡੇਟਾ ਦਾ ਮਾਮਲਾ ਹੋਏਗਾ ਔਰ ਇਸ ਮਾਮਲੇ ਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਵੀ ਪੈ ਸਕਦੀ ਹੈ। ਹੁਣ ਇਹ ਗੱਲਾਂ ਤੁਰ ਰਹੀ ਹੈ, ਪਰ ਇਸ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਇੰਟਰਸਟ ਕੁਝ ਵੀ ਨਹੀਂ ਹੈਗਾ, ਕਿਉਂਕਿ ਲੋਕ ਸਮਝ ਰਹੇ ਨੇ ਕਿ ਵੀ ਇਹ ਇਲੈਕਸ਼ਨ ਹੋਣ ਨਾ ਹੋਣ, ਸਿਆਸੀ ਤੌਰ ਤੇ ਵੀ ਇਹਦੇ ਕੋਈ ਬਹੁਤ ਮਾਇਨੇ ਨਹੀਂ ਹੈਗੇ।
ਜੀ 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 ਜੀ
ਹਾਂ, ਭਗਵੰਤ ਮਾਨ ਜੀ ਦਾ ਕੱਦ ਵੱਡਾ ਹੁੰਦਾ ਹੈ, ਛੋਟਾ ਹੁੰਦਾ ਹੈ, ਇਸ ਦੇ ਨਾਲ ਤੇ ਇਹ ਇਲੈਕਸ਼ਨ ਦੇ ਰਿਜ਼ਲਟ ਡਾਇਰੈਕਟ ਤੌਰ ਤੇ ਜੁੜੇ ਹੋਣੇ, ਲੇਕਿਨ ਪਰ ਅੱਗੇ ਚੱਲ ਕੇ ਇਹਦਾ ਕੀ ਸਿਆਸੀ ਮਤਲਬ ਨਿਕਲੇਗਾ ਉਹ ਦੇਖਣ ਵਾਲੀ ਗੱਲ ਹੈਗੀ ਹੈ।
ਜੀ ਜੀ
ਬਾਕੀ ਫਿਲਹਾਲ ਅਗਰ ਇਹ ਸੀਟ ਜਿੱਤ ਜਾਂਦੇ ਨੇ।
ਜੀ ਭਾਸਕਰ ਸਾਹਿਬ ਜੀ, ਭਾਸਕਰ ਸਾਹਿਬ, ਜਿਵੇਂ ਕੋਠੀ ਦੀ ਗੱਲ ਹੋ ਰਹੀ ਹੈ, ਕੋਠੀ Charanjeet Channi ਉਹਨਾਂ ਦੀ ਵੀ ਖੂਬ ਚਰਚਾ ਚ ਆਈ ਸੀ, ਪਰ Charanjeet Channi ਕੋਠੀ ਜਦੋਂ ਉਹਨਾਂ ਨੂੰ ਕੋਠੀ ਦਿੱਤੀ ਗਈ ਰਹਿਣ ਦੇ ਲਈ ਜਾਂ ਉਹਨਾਂ ਨੇ ਲਈ ਕੋਠੀ ਰਹਿਣ ਦੇ ਲਈ, ਉਸ ਤੋਂ ਬਾਅਦ ਜਿੱਤ ਗਏ Jalandhar ਚੋਂ। ਕੀ ਹੁਣ ਕੋਠੀ ਇਸ ਕਰਕੇ ਵੀ ਲਈ ਜਾ ਰਹੀ ਹੈ ਵੀ ਕੋਠੀ ਦਾ ਮਤਲਬ ਹੈ ਕਿ ਲੋਕਲ ਡੇਰਾ ਤੇ ਉਹਦੇ ਨਾਲ ਲੋਕਾਂ ਨਾਲ ਨੇੜਤਾ ਜ਼ਿਆਦਾ ਬਣੂਗੀ? ਕੋਠੀ 'ਚ ਤਾਂ ਫਿਰ ਜਿਹੜੇ ਜਿਹੜੇ Jalandhar ਵੈਸਟ ਦੇ ਲੋਕ ਨੇ ਉਹ ਵੀ ਆਪਣਾ ਗੇੜਾ ਰੱਖਣਗੇ, ਉਹਨਾਂ ਨੂੰ ਵੀ ਖੁਸ਼ੀ ਮਹਿਸੂਸ ਹੋਊਗੀ ਵੀ ਅਸੀਂ ਮੁੱਖ ਮੰਤਰੀ ਦੀ ਕੋਠੀ 'ਚ ਮਿਲਣ ਜਾ ਰਹੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਮੀਟਿੰਗਾਂ ਹੋਣਗੀਆਂ। ਕੀ ਕੋਠੀ ਇੱਕ ਸੱਤਾ ਦਾ ਅਜਿਹਾ ਕੇਂਦਰ ਬਣੂ ਜਿਹਦੇ 'ਚ ਲੋਕਾਂ ਨੂੰ ਲੱਗੂਗਾ ਵੀ ਅਸੀਂ ਸੱਤਾ ਦੇ ਕੇਂਦਰ ਦੇ ਬਿਲਕੁਲ ਨੇੜੇ ਆ ਕੇ ਜੁੜ ਗਏ ਹਾਂ, ਤੇ ਇਸ ਕਰਕੇ ਕੋਠੀ ਫਾਇਦੇਮੰਦ ਸੌਦਾ ਹੋ ਸਕਦੀ ਹੈ?
ਦੇਖੋ, ਕੋਠੀ ਲੈਣ ਤੋਂ ਬਾਅਦ ਇੱਕ ਸਿੱਧਾ ਸੰਦੇਸ਼ ਜਾਂਦਾ ਹੈ ਕਿ ਮੁੱਖ ਮੰਤਰੀ ਆਪ ਆ ਕੇ ਇਸ ਕਨਸਟੀਚੁਐਂਸੀ ਜਾਂ ਫਿਰ ਇੱਕ ਡਿਸਟ੍ਰਿਕਟ ਦੇ ਵਿੱਚ ਆ ਕੇ ਬਹਿ ਗਏ ਨੇ ਤੇ ਉਹ ਪਰਸਨਲੀ ਮੋਨੀਟਰ ਕਰਨਗੇ ਕਿ ਕਿਹੜਾ ਕਾਰਜਕਰਤਾ, ਕਿਹੜਾ ਵਰਕਰ ਕਿਸ ਤਰੀਕੇ ਨਾਲ ਚੋਣਾਂ ਦੇ ਵਿੱਚ ਕੈਂਪੇਨ ਕਰ ਰਿਹਾ, ਕੰਮ ਕਰ ਰਿਹਾ। ਔਰ ਜੇ ਮੁੱਖ ਮੰਤਰੀ ਦੀ ਆਪ ਦੀ ਹਾਜ਼ਰੀ ਕਿਸੇ ਕਨਸਟੀਚੁਐਂਸੀ ਦੇ ਵਿੱਚ ਹੁੰਦੀ ਹੈ ਨਾ, ਤੇ ਉਹਦੇ ਵਿੱਚ ਵਰਕਰਾਂ ਦੇ ਵਿੱਚ ਜੋਸ਼ ਤੇ ਹੁੰਦਾ ਹੀ ਹੈ, ਕਿਉਂਕਿ ਕਈ ਤਰੀਕੇ ਦੇ ਇਦਾਂ ਦੇ ਕੰਮ ਹੁੰਦੇ ਨੇ ਜਿਹੜੇ ਮੁੱਖ ਮੰਤਰੀ ਨੂੰ ਨਾ ਮਿਲਣ ਕਾਰਨ ਉਹ ਰੁਕੇ ਰਹਿ ਜਾਂਦੇ ਨੇ ਔਰ ਮੁੱਖ ਮੰਤਰੀ ਵੀ ਉਹਨਾਂ ਕੰਮਾਂ ਨੂੰ ਉਸ ਦ੍ਰਿੜਤਾ ਨਾਲ ਨਹੀਂ ਕਰਾ ਪਾਉਂਦੇ। ਪਰ ਹੁਣ ਆ ਗਏ ਨੇ ਤੇ ਆ ਰਹੇ ਨੇ। ਕੋਠੀ ਤੇ ਉਹਨਾਂ ਦੀ ਤਿਆਰ ਹੋ ਰਹੀ ਹੈ ਦੀਪਨਗਰ ਦੇ ਵਿੱਚ, Jalandhar ਕੰਟੋਨਮੈਂਟ ਕਨਸਟੀਚੁਐਂਸੀ ਦੇ ਵਿੱਚ। ਉੱਥੇ ਕਾਫੀ ਕੁਝ ਕੋਠੀ ਦੇ ਬਾਹਰ ਸੜਕ ਵੀ ਬਣ ਗਈ ਹੈ ਔਰ ਕੋਠੀ ਦੇ ਵਿੱਚ ਜਿਹੜਾ ਪੇਂਟ ਪੂੰਟ ਦਾ ਜਾਂ ਫਾਈਨਲ ਟੱਚ ਹੈਗੇ ਉਹ ਦਿੱਤੇ ਜਾ ਰਹੇ ਨੇ। ਉਮੀਦ ਹੈ ਕਿ ਕੱਲ ਪਰਸੋਂ ਤੱਕ ਭਗਵੰਤ ਮਾਨ ਉਹਨਾਂ ਇੱਥੇ ਆ ਜਾਣਗੇ। ਔਰ ਜਿੱਥੇ ਤੱਕ ਗੱਲ Channi ਉਹਨਾਂ ਦੀ ਕੋਠੀ ਦੀ ਗੱਲ ਹੈਗੀ ਹੈ, Channi ਉਹਨਾਂ ਨੇ ਜਿਹੜੀ ਪਹਿਲੇ ਕਿਰਾਏ ਤੇ ਕੋਠੀ ਲਿੱਤੀ ਸੀ ਨਾ, ਉਹ ਤੇ ਕਰਤੀ ਖਾਲੀ ਉਹਨਾਂ ਨੇ। ਪਰ ਹੁਣ ਉਹਨਾਂ ਨੇ ਪਰਮਾਨੈਂਟ ਤੌਰ ਤੇ ਆਪਣੀ ਇਹ ਕੋਠੀ ਲੈ ਲਈ ਹੈ, ਕਿਉਂਕਿ ਜਿੱਤ ਗਏ ਨੇ। ਜਿੱਤਣ ਤੋਂ ਬਾਅਦ ਆਪਣੀ ਕਨਸਟੀਚੁਐਂਸੀ ਦੀ ਦੇਖਭਾਲ ਕਰਨੀ, ਕਨਸਟੀਚੁਐਂਸੀ ਦੇ ਲੋਕਾਂ ਨੂੰ ਮਿਲਣਾ, ਉਹ ਕਿਸੇ ਵੀ ਐਮਪੀ ਵਾਸਤੇ ਬਹੁਤ ਜ਼ਰੂਰੀ ਵੀ ਹੁੰਦਾ ਹੈ। ਪਰ ਮੁੱਖ ਮੰਤਰੀ ਦਾ ਕੋਠੀ ਲੈਣਾ, Charanjeet ਸਿੰਘ Channi ਉਹਨਾਂ ਦਾ ਕੋਠੀ ਲੈਣਾ, ਹੁਣ ਹੋਰ ਵੀ ਪੋਲੀਟੀਕਲ ਪਾਰਟੀਆਂ ਦੇ, ਮਤਲਬ sukhbir singh badal ਵਾਲੇ ਵੀ ਨਾਂ ਲੈ ਲੈਣ Jalandhar ਕੋਠੀ, ਤੇ ਕੋਠੀਆਂ ਦੇ ਰੇਟ ਜ਼ਰੂਰ ਵੱਧ ਜਾਂਦੇ ਆ ਇਸ ਚੱਕਰ ਦੇ ਵਿੱਚ।
ਜੀ ਚਲੋ, ਕਿਰਾਏ ਦੀ ਕੋਠੀ ਹੈ, ਕਿਉਂਕਿ ਜੇ ਉਹ ਲੀਡਰਾਂ ਨੇ ਕੋਠੀ ਬਣਾਉਣੀ ਹੋਵੇ ਭਾਸਕਰ ਸਾਹਿਬ, ਤੇ ਲੀਡਰਾਂ ਦੀਆਂ ਕੋਠੀਆਂ ਬਣਨ ਨੂੰ ਬਹੁਤ ਸਮਾਂ ਲੱਗਦਾ, ਕਿਉਂਕਿ ਉਹਨਾਂ ਨੇ ਕਿਹੜਾ ਕੋਈ 100-200 ਗਜ ਦੀ ਕੋਠੀ ਬਣਾਉਣੀ ਹੁੰਦੀ, ਸੋ ਕਈ ਕਈ ਸਾਲ ਲੱਗ ਜਾਂਦੇ ਨੇ। ਸੋ ਇਸ ਕਰਕੇ ਲੀਡਰ ਕਿਰਾਇਆਂ ਤੇ ਕੋਠੀ ਲੈਣਾ ਜ਼ਿਆਦਾ ਮੁਨਾਸਿਬ ਸਮਝਦੇ ਨੇ। ਪਰ ਉਂਝ Channi ਸਾਹਿਬ ਕੋਲੇ ਸਮਾਂ ਹੈ, Channi ਸਾਹਿਬ ਹੁਣ ਐਮਪੀ ਬਣ ਗਏ ਨੇ, 5 ਸਾਲ ਤਾਂ ਰਹਿਣਗੇ। ਸੋ Channi ਸਾਹਿਬ ਅਗਰ ਆਪਣਾ ਮਕਾਨ ਬਣਾਉਣਾ ਉੱਥੇ ਸ਼ੁਰੂ ਕਰਨ ਤੇ ਉਹਨਾਂ ਲਈ ਉਹ ਫਾਇਦੇ ਦਾ ਸੌਦਾ ਰਹਿ ਸਕਦਾ ਹੈ, ਕਿਉਂਕਿ ਭਵਿੱਖ 'ਚ ਜਦੋਂ ਮੁੱਖ ਮੰਤਰੀ ਦੇ ਚਿਹਰੇ ਦੀ ਲੜਾਈ ਸ਼ੁਰੂ ਹੋਣੀ ਹੈ ਤੇ ਇਹ ਪਹਿਲੀ ਵਾਰੀ ਹੋਊਗਾ ਜਦੋਂ Jalandhar ਦੇ ਵਿੱਚੋਂ ਵੀ ਇਸ ਤਰੀਕੇ ਦਾ ਪ੍ਰਭਾਵ ਜਾਊਗਾ ਇੰਦਰ ਕੁਮਾਰ ਗੁਜਰਾਲ ਤੋਂ ਬਾਅਦ ਕਿ ਤੁਹਾਡੇ ਦੁਆਬਾ ਖੇਤਰ 'ਚ ਕੋਈ ਮੁੱਖ ਮੰਤਰੀ ਦਾਅਵੇਦਾਰ ਬਣ ਕੇ ਉੱਭਰਿਆ, ਕਿਉਂਕਿ ਹਜੇ ਤੱਕ ਮੁੱਖ ਮੰਤਰੀ ਜ਼ਿਆਦਾਤਰ ਮਾਲਵੇ ਤੋਂ ਆਏ ਨੇ। ਉਂਝ ਪ੍ਰਤਾਪ ਸਿੰਘ ਕੈਰੋਂ ਦਾ ਸੰਬੰਧ ਸਾਨੂੰ ਪਤਾ ਹੈ ਕਿ ਮਾਝੇ ਨਾਲ ਰਿਹਾ, ਪਰ ਸਿਆਸਤ ਹੈ, Charanjeet ਸਿੰਘ Channi ਮੁੱਖ ਮੰਤਰੀ ਦਾ ਚਿਹਰਾ ਤਾਂ ਬਣਨਗੇ ਬਣਨਗੇ ਜਿਸ ਤਰ੍ਹਾਂ ਦੀ ਸਿਆਸਤ ਦਿਖ ਰਹੀ ਹੈ। ਸੋ ਉਹਨਾਂ ਨੂੰ Jalandhar 'ਚ ਪੱਕਾ ਮਕਾਨ ਬਣਾ ਲੈਣਾ ਚਾਹੀਦਾ ਭਾਸਕਰ ਸਾਹਿਬ, ਔਰ ਉਹਦੇ ਫਾਇਦੇ ਹੀ ਫਾਇਦੇ ਹੈ। ਸੋ ਮੁੜ ਕੇ ਆਪਣਾ ਚੋਣ ਪ੍ਰਚਾਰ ਵੀ ਉਹਨਾਂ ਨੂੰ ਆਸਾਨ ਹੋਊਗਾ। ਸੋ ਭਗਵੰਤ ਮਾਨ ਇਸ ਕਿਰਾਏ ਦੀ ਕੋਠੀ ਤੋਂ ਬਾਅਦ ਅਗਰ ਜਿੱਤਦੇ ਨੇ, ਕੀ ਭਗਵੰਤ ਮਾਨ ਵੀ ਕੋਈ ਪੱਕਾ ਘਰ ਉੱਥੇ ਲੈ ਲੈਣਗੇ? ਕਿਉਂਕਿ ਆਉਂਦੇ ਸਮੇਂ 'ਚ ਮੈਨੂੰ ਲੱਗਦਾ ਜਿਹੜੇ ਵੱਡੇ ਚਿਹਰੇ ਨੇ ਉਹਨਾਂ ਲਈ ਇਹ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ ਕਿ ਉਹ ਉਹਨਾਂ ਦੇ ਘਰ ਕਿੰਨੇ ਨੇ, ਕਿਹੜੇ-ਕਿਹੜੇ ਇਲਾਕੇ 'ਚ ਉਹਨਾਂ ਦੇ ਘਰ ਨੇ, ਤਾਂ ਕਿ ਉਹ ਹਰ ਜਗ੍ਹਾ ਕਹਿ ਸਕਣ ਕਿ ਮੈਂ ਤਾਂ Jalandhar ਦਾ ਵੀ ਹਾਂ, ਦੇਖੋ ਮੇਰਾ ਘਰ Jalandhar 'ਚ ਵੀ ਹੈ, ਚੰਡੀਗੜ੍ਹ 'ਚ ਮੇਰੇ ਕੋਲੇ ਸਰਕਾਰੀ ਘਰ ਹੈ, ਸੰਗਰੂਰ 'ਚ ਮੇਰੇ ਕੋਲੇ ਕਿਰਾਏ ਤੇ ਹੈ। ਸੋ ਬਹੁਤੀ ਜਗ੍ਹਾ ਕਿਰਾਏ ਤੇ ਵੀ ਰੱਖ ਸਕਦੇ ਨੇ ਲੀਡਰ ਘਰ, ਤਾਂ ਕਿ ਉਹ ਲੋਕਾਂ ਨੂੰ ਇਹ ਕਹਿ ਸਕਣ ਕਿ ਦੇਖੋ ਅਸੀਂ ਤੁਹਾਡੇ ਵੀ ਨਾਲ ਹਾਂ। ਚਲੋ ਇਹ ਸਿਆਸਤ ਬੜੀ ਦਿਲਚਸਪ ਹੈ, ਬਾਕੀ 4 ਜ਼ਿਮਨੀ ਚੋਣਾਂ ਦੀ ਗੱਲ ਆਪਾਂ ਆਉਂਦੇ ਦਿਨਾਂ 'ਚ ਕਰਾਂਗੇ। ਫਿਲਹਾਲ ਭਾਸਕਰ ਸਾਹਿਬ ਬਹੁਤ ਬਹੁਤ ਧੰਨਵਾਦ, ਤੁਸੀਂ ਵਕਤ ਕੱਢਿਆ ਔਰ ਬਹੁਤ ਅਹਿਮ ਦ੍ਰਿਸ਼ਟੀਕੋਣ ਆਪਣਾ ਪੇਸ਼ ਕੀਤਾ। ਸੋ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਉਹਨਾਂ ਦਾ welcome ਹੈ, ਅਸੀਂ ਉਹਨਾਂ ਦਾ ਵਿਚਾਰ ਅੱਗੇ ਵਧਾਵਾਂਗੇ। ਤੁਸੀਂ ਜ਼ਰੂਰ ਆਪਣਾ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਬਹੁਤ ਧੰਨਵਾਦ।
ਧੰਨਵਾਦ।